ਹਰਮਨ।
ਹਾਂਜੀ ਭਾਬੀ।
ਹੋ ਗਈ ਰੈਡੀ ਕਾਲਜ ਲਈ?
ਹਾਂਜੀ, ਹੋ ਗਈ।
ਮੈਂ ਕਹਿੰਦੀ ਸੀਗੀ, ਤੇਰੀ ਰੋਟੀ ਬਣਾਈ ਪਈ ਆ, ਖਾ ਕੇ ਵੀ ਜਾਣੀ ਆ?
ਖਾ ਜੂੰਗੀ ਭਾਬੀ, ਇੱਕ ਲੈ ਕੇ ਨਹੀਂ ਜਾਂਦੀ ਹੁੰਦੀ ਮੈਂ ਕਾਲਜ।
ਅੱਛਾ, ਕਿਉਂ ਲੈ ਕੇ ਕਿਉਂ ਨਹੀਂ ਜਾਂਦੀ? ਭੁੱਖ ਨਹੀਂ ਲੱਗਦੀ?
ਉੱਥੇ ਪਾਰਟੀ ਕਰ ਲਾਂਗੇ।
ਅੱਛਾ।
ਹਾਂਜੀ।
ਚੱਲ, ਕੰਟੀਨ ਵਗੈਰਾ ਤੇ ਕੁਝ ਖਾ ਲਈ।
ਹਾਂ, ਉੱਥੇ ਕਹਿ ਰਹੀ ਹਾਂ, ਉੱਥੇ ਖਾ ਲਾਂਗੇ।
ਚੱਲ ਕੋਈ ਨਾ, ਆ ਜਾ, ਮੈਂ ਤੇਰਾ ਟਿਫਨ ਤਿਆਰ ਹੈ।
ਚਲੋ ਭਾਬੀ।
ਹਾਂ, ਆ ਜਾ।
ਪਤਾ ਨਹੀਂ ਕੀ ਕਰੀ ਜਾਂਦੀਆਂ ਨੇ ਅੰਦਰ ਹੀ। ਮੈਂ ਤਾਂ ਅਸੀਂ ਮੈਂ ਕਿਹਾ ਚੱਲ ਚਾਹ ਦੀ ਘੁੱਟ ਧਰਾਉਨੇ ਆ, ਦੋ ਘੁੱਟਾਂ ਪੀ ਲਾਂਗੇ। ਹਰਮਨ, ਕੁੜੇ ਹਰਮਨ। ਹਾਂ।
ਹਾਂ ਬੇਬੇ, ਹਰਮਨ ਤਿਆਰ ਹੋ ਰਹੀ ਹੈ ਕਾਲਜ ਲਈ।
ਅੱਛਾ, ਹੋ ਗਈ ਤਿਆਰ?
ਹਾਂ, ਆਉਂਦੀ ਹੂੰ, ਲੈ ਆ ਗਈ।
ਹੋ ਗਈ ਪੁੱਤ ਤਿਆਰ?
ਹਾਂ ਬੇਬੇ, ਹੋ ਗਈ, ਕਾਲਜ ਜਾਨੀ
ਚੱਲ।
ਰੋਟੀ ਤਾਂ ਖਾ ਜਾ ਹਰਮਨ, ਤੈਨੂੰ ਮੈਂ ਕਿਹਾ ਸੀ ਰੋਟੀ ਬਣੀ ਪਈ ਆ।
ਰਹਿਣ ਦੋ, ਉੱਥੇ ਖਾ ਲੂੰਗੀ ਮੈਂ ਕੁਛ।
ਉਹ ਬਾਹਰਲਾ ਖਾਣਾ ਨਹੀਂ ਖਾਈਦਾ ਹੁੰਦਾ। ਚੰਗੀ ਭਲੀ ਜਦ ਰੋਟੀ ਪੱਕੀ ਪਈ ਆ, ਤੂੰ ਰੋਟੀ ਲੈ ਕੇ ਜਾ।
ਮੰਮੀ, ਨਹੀਂ ਲੈ ਕੇ ਜਾਣੀ ਮੈਂ ਰੋਟੀ, ਉੱਥੇ ਖਾ ਲਾਂਗੇ ਕੁਛ।
ਮੰਮੀ, ਕਾਲਜ ਤੁਹਾਨੂੰ ਪਤਾ ਕੰਟੀਨ ਆ, ਸਾਰੇ ਜਣੇ ਰਲ ਕੇ ਖਾ ਲੋਗੀ, ਨਾਲੇ ਆਹੀ ਤਾਂ ਉਮਰ ਆ ਖਾਣ ਪੀਣ ਦੀ। ਕੋਈ ਨਾ ਹਰਮਨ, ਉੱਥੇ ਖਾ ਲਈ ਕੁਛ, ਜੇ ਨਹੀਂ ਖਾਣੀ ਆ ਕੇ ਖਾ ਲਈ, ਕੋਈ ਨਾ। ਠੀਕ ਆ?
ਹੋਰ ਸ਼ਾਮ ਨੂੰ ਦੇਖਾਂਗੇ ਮੰਮੀ।
ਹਾਂ, ਮੈਨੂੰ ਸਾਰਾ ਪਤਾ ਹੈ। ਚੱਲ ਵਗ ਜਾ।
ਮੰਮੀ।
ਤੈਨੂੰ ਕੀ ਪਤਾ ਪੁੱਤ?
ਹਾਂ।
ਉੱਥੇ ਨਾ ਇੱਕੋ ਜਿਹੀਆਂ ਕੁੜੀਆਂ ਰਲ ਕੇ ਸੌ ਸੌ ਚੀਜ਼ਾਂ ਖਾਂਦੀਆਂ ਨੇ, ਬਾਹਰਲਾ ਖਾਣਾ ਤਾਂ ਉਹੀ ਮਾੜਾ ਹੈ। ਮੈਨੂੰ ਤਾਂ ਕਰਕੇ ਕਹਿੰਦੀ ਹੋਈ ਭਾਈ, ਉਹਦੇ ਦੋ ਪਰੌਂਠੀ ਪਾ ਦਿਆ ਕਰ ਨਾਲ, ਚੰਗਾ?
ਕੋਈ ਨਾ ਮੰਮੀ ਜੀ, ਪਾ ਦਿਆ ਕਰੂੰਗੀ।
ਹੋਰ?
ਤੁਸੀਂ ਐਂ ਦੱਸੋ, ਤੁਹਾਨੂੰ ਰੋਟੀ ਲਿਆ ਦਾਂ?
ਨਹੀਂ ਧੀਏ, ਹਜੇ ਮੈਨੂੰ ਭੁੱਖ ਨਹੀਂ ਹੈਗੀ। ਕੋਈ ਨਾ, ਤੂੰ ਇਹਦੇ ਘਰ ਦੇ ਕੰਮ ਧੰਦੇ ਜੇ ਨਿਬੇੜ ਲੈ।
ਠੀਕ ਹੈ।
ਜਦੋਂ ਮੈਨੂੰ ਭੁੱਖ ਲੱਗੀ, ਮੈਂ ਤੈਨੂੰ ਆਪੇ ਆਵਾਜ਼ ਮਾਰ ਦੂੰ।
ਠੀਕ ਹੈ ਮੰਮੀ।
ਹਾਂ।
ਠੀਕ ਹੈ।
ਤੇ ਨਾਲੇ ਮੇਰੀ ਦਵਾਈ ਮੁੱਕੀ ਪਈ ਆ ਪੁੱਤ, ਜੇ ਦਵਾਈ ਜੀ ਮੰਗਾ ਦਾਂਦੀ।
ਹਾਂ ਹਾਂ, ਕੋਈ ਗੱਲ ਨਹੀਂ, ਮੰਗਾ ਦਿੰਦੀ, ਮੈਂ ਫੋਨ ਕਰ ਦਿੰਦੀ ਹਾਂ ਇਹਨਾਂ ਨੂੰ।
ਹਾਂ, ਤੇ ਆਉਂਦਾ ਹੈ ਦਵਾਈ ਲਿਆਊਗਾ ਮੇਰਾ।
ਠੀਕ ਹੈ, ਠੀਕ ਹੈ।
ਹਾਂ।
ਠੀਕ ਹੈ।
ਤੇ ਕਿੰਨਾ ਕੁ ਕੰਮ ਰਹਿ ਗਿਆ ਪੁੱਤ?
ਕੰਮ।
ਹੈਂ?
ਕੌਣ ਆ ਗਿਆ? ਵੀਰਾ।
ਲੈ ਦੇਖ ਲੈ, ਵਿਚਾਰਾ ਆ ਹੀ ਗਿਆ ਹੈ।
ਹਾਂ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂ।
ਸਤਿ ਸ੍ਰੀ ਅਕਾਲ।
ਵਧੀਆ।
ਭਾਈ, ਤੜਕੇ ਬਨੇਰੇ ਤੇ ਕਾਂ ਬੋਲਦਾ ਸੀ, ਤੈਨੂੰ ਕਿਹਾ ਸੀ ਨਾ ਵੀ ਅੱਜ ਕੋਈ ਨਾ ਕੋਈ ਜ਼ਰੂਰ ਆਊਗਾ।
ਆ ਗਿਆ ਵੀਰੇ।
ਇਹ ਅੰਬ ਲੈ ਕੇ ਆਇਆ ਭੈਣੇ ਤੇਰੇ ਲਈ।
ਓਹੋ।
ਵੀਰੇ, ਇੰਨੀ ਖੇਚਲਾ ਕਰਨ ਦੀ ਕੀ ਲੋੜ ਸੀਗੀ? ਤੂੰ ਆ ਗਿਆ, ਇੱਕੋ ਹੀ ਗੱਲ ਆ।
ਬੇ ਪੁੱਤ।
ਨਹੀਂ ਨਹੀਂ ਭੈਣੇ, ਥੋੜਾ ਮੋਟਾ ਤਾਂ ਹੁਣ ਕਰਨਾ ਪੈਂਦਾ ਗਾ।
ਬੇ ਪੁੱਤ, ਕੋਈ ਗੱਲ ਨਹੀਂ, ਇਹਨਾਂ ਚੀਜ਼ਾਂ ਨਾਲ ਨਹੀਂ ਪਿਆਰ ਵੱਧਦਾ ਹੁੰਦਾ। ਭੈਣ ਭਾਈ ਗੇੜਾ ਫੇੜਾ ਰੱਖੇ, ਬਸ ਇੰਨਾ ਹੀ ਬਹੁਤ ਹੁੰਦਾਗਾ।
ਹਾਂਜੀ ਹਾਂਜੀ।
ਹੋਰ?
ਵੀਰੇ, ਮੈਂ ਤੇਰੇ ਲਈ ਪਾਣੀ ਲੈ ਕੇ ਆਈ।
ਹਾਂ, ਲਿਆ ਪੁੱਤ ਪਾਣੀ। ਹੋਰ ਦੱਸ ਪੁੱਤ, ਕਿਵੇਂ ਤੇਰਾ ਕੰਮ ਧੰਦਾ?
ਬਸ ਵਧੀਆ ਚੱਲੀ ਜਾਂਦਾ ਜੀ।
ਚੱਲ ਵਧੀਆ ਪੁੱਤ, ਉਹ ਫੈਕਟਰੀ 'ਚ ਕੰਮ ਵਧੀਆ ਤੇਰਾ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਚੱਲੀ ਜਾਂਦਾ ਬਸ।
ਥੋੜੀ ਬਹੁਤੀ ਤਨਖਾਹ ਤਨਖੂਹ ਵਧਾਈ ਉਹਨਾਂ ਨੇ ਕੁਛ?
ਹਾਂ, ਵਧਾਤੀ ਜੀ।
ਚੱਲ ਵਧੀਆ ਭਾਈ, ਵਧੀਆ ਗੁਜ਼ਾਰਾ ਹੋ ਜਾਂਦਾ ਜੇ 2 ਰੁਪਏ ਚੰਗੇ ਆਉਂਦੇ ਹੋਣ। ਚੁੱਲ੍ਹਿਆਂ ਦੇ ਖਰਚੇ ਵੀ ਭਾਈ ਬਹੁਤ ਹੋ ਜਾਂਦੇ ਨੇ। ਬੰਦਾ ਕਰੇ ਵੀ ਕੀ?
ਨਾਲੇ ਬੇਬੇ, ਇਹ ਪਤਾ ਕੀ ਆ, 10ਵੀਂ ਕਰਕੇ ਲੱਗ ਗਿਆ ਸੀਗਾ, ਇਹ ਉਦੋਂ ਦਾ ਹੀ ਲੱਗਿਆ ਹੋਇਆ ਉੱਥੇ।
ਅੱਛਾ। ਅੱਛਾ।
ਬਾਕੀ ਹੁਣ ਚੱਲ ਵਧੀਆ ਹੋ ਗਿਆ ਉਹ ਥੋੜਾ ਘਣਾ ਕੰਮ। ਵੀਰੇ, ਹੁਣ ਵਧੀਆ ਹੋ ਗਿਆ ਕੰਮ?
ਹਾਂ ਭੈਣੇ, ਹੁਣ ਤਾਂ ਤਨਖਾਹ ਵੀ ਵਧਾਤੀ ਉਹਨਾਂ ਨੇ।
ਕਹਿੰਦਾ ਤਨਖਾਹ ਵਧਾਤੀ, ਚੱਲ ਭਾਈ ਸ਼ੁਕਰ ਹੈ।
ਚੱਲ ਵਧੀਆ। ਸ਼ੁਕਰ ਹੈ ਵੀਰੇ। ਵੀਰੇ, ਜਿਹੜਾ ਆਪਣਾ ਮਾੜਾ ਮੋਟਾ ਦੇਣਾ ਲੈਣਾ ਸੀ, ਬਾਪੂ ਬਿਮਾਰ ਸੀ ਜਦੋਂ, ਉਹ ਸਾਰਾ ਉਤਰ ਗਿਆ?
ਥੋੜਾ ਜਿਹਾ ਰਹਿ ਗਿਆ ਭੈਣੇ, ਬਾਕੀ ਤਾਂ ਮੈਂ ਨਿਬੇੜਤਾ।
ਚੱਲ ਕੋਈ ਨਾ ਵੀਰੇ, ਉਹ ਵੀ ਨਿਬੜ ਜਾਊਗਾ। ਚੱਲ ਮੈਂ ਚਾਹ ਲੈ ਕੇ ਆਉਣੀ ਆ ਵੀਰੇ।
ਨਹੀਂ, ਬਸ ਮੈਂ ਚੱਲਦਾ ਭੈਣੇ, ਚਾਹ ਨੂੰ ਕੀ ਹੈਗਾ, ਮੈਂ ਜਾਣਾ ਗਾਹਾਂ ਜਾਣਾ ਭੈਣੇ ਮੈਂ, ਮੈਨੂੰ ਤੇਜ਼ੀ
ਚਾਹ ਤਾਂ ਪੀ ਜਾਂਦਾ ਤੂੰ।
ਹੈ ਬੋਲਾ, ਮੇਰੀ ਗੱਲ ਸੁਣ ਪੁੱਤ, ਚਾਹ ਦੀ ਘੁੱਟ ਤਾਂ ਪੀ ਕੇ ਜਾਈਂ ਤੂੰ।
ਨਹੀਂ, ਬਸ ਮਾਸੀ ਗੱਲ ਐ ਹੈਗੀ, ਮੈਂ ਜਾਣਾ ਗਾ, ਥੋੜਾ ਮੈਨੂੰ ਕੰਮ ਹੀ ਹੈਗਾ। ਮੈਂ ਹੁਣ ਘੰਟਾ ਖੰਡ ਕੱਢ ਕੇ ਮੈਂ ਕੰਮ ਆਇਆ ਸੀਗਾ ਸ਼ਹਿਰ, ਫਿਰ ਮੈਂ ਜਾਂਦਾ ਜਾਂਦਾ ਲੰਘਦਾ ਲੰਘਦਾ ਭੈਣ ਨੂੰ ਮਿਲ ਜਾਂਦਾ ਚਲੋ।
ਚੱਲ ਵੀਰੇ, ਆ ਤਾਂ ਤੇ ਬਾਹਲਾ ਹੀ ਵਧੀਆ ਕਰਿਆ। ਨਾਲੇ ਕਿੰਨੇ ਦਿਨ ਹੋ ਗਏ ਆਪਣੀ ਕੋਈ ਗੱਲ ਵੀ ਨਹੀਂ ਹੋਈ ਸੀਗੀ। ਤੁਸੀਂ ਆ ਗਏ ਨਾ, ਮੇਰੀ ਤਾਂ ਰੂਹ ਖੁਸ਼ ਹੋ ਗਈ ਨੇਮ ਤੋਂ।
ਚਲੋ ਭੈਣੇ, ਐ ਹੁੰਦਾ ਬਸ ਆਉਣ ਜਾਣ ਨਾਲ ਹੀ ਹੁੰਦਾ ਸਾਰਾ ਕੁਝ।
ਹਾਂ, ਨਾ ਭਾਈ।
ਪਿਆਰ ਬਣਿਆ ਰਹੇ ਮਹਾਰਾਜ ਦੀ ਕਿਰਪਾ ਨਾਲ ਬਸ।
ਤੁਹਾਡੇ ਕਿਹੜਾ ਪੁੱਤ ਮਾਂ ਬਾਪ ਹੈ?
ਹਾਂ।
ਹੈ ਵੀ ਉਹ ਆਉਣਗੇ, ਤੁਸੀਂ ਤਾਂ ਭੈਣ ਭਾਈ ਹੋ, ਅੰਬਰੀ ਆਂਡਾ ਦੋਨੇ। ਆਇਆ ਜਾਇਆ ਕਰੋ ਪੁੱਤ ਜਦੋਂ ਤੁਹਾਡਾ ਮਨ ਕਰਦਾ ਹੈ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਬੇਬੇ ਤਾਈ ਆ ਗਈ।
ਤੇ ਤਾਈ ਕੋਈ ਨਾ, ਆ ਜਾਣ ਦੇ, ਆ ਜਾਣ ਦੇ।
ਚਲੋ ਠੀਕ ਆ ਮਾਸੀ ਜੀ, ਮੈਂ ਵੀ ਚੱਲਦਾ ਭੈਣੇ, ਚੱਲਦਾ ਮੈਂ, ਠੀਕ ਆ।
ਛੱਡਿਆ ਵਾ।
ਹਾਂ।
ਚੰਗਾ ਪੁੱਤ, ਠੀਕ ਹੈ।
ਚੰਗਾ ਮਾਸੀ, ਸਤਿ ਸ਼੍ਰੀ ਅਕਾਲ।
ਚੰਗਾ ਭਾਈ, ਸਤਿ ਸ੍ਰੀ ਅਕਾਲ, ਜਿਉਂਦਾ
ਚਲ ਆ ਜਾ ਭੈਣੇ।
ਚੰਗਾ ਵੀਰੇ।
ਚੰਗਾ ਭੈਣੇ, ਧਿਆਨ ਰੱਖੀ ਆਪਦਾ, ਚੰਗਾ।
ਹਾਂ ਹਾਂ, ਆਉਂਦੇ ਜਾਂਦੇ ਰਹੀਂ ਵੀਰੇ।
ਹਾਂ।
ਮੱਥਾ ਟੇਕਦੀ ਆ ਤਾਈ।
ਜਿਉਂਦੀ ਰਹਿ ਭਾਈ।
ਚੰਗਾ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਚੰਗਾ ਭੈਣੇ, ਮੈਂ ਚੱਲਦਾ।
ਚੰਗਾ। ਹੋਰ ਤਾਈ, ਠੀਕ ਹੋ?
ਹਾਂ, ਹੋਰ ਤਾਂ ਠੀਕ ਹੈ ਸਾਰਾ ਕੁਛ। ਆਹ ਕੌਣ ਤੀ ਕੁੜੇ?
ਇਹ ਮੇਰਾ ਭਾਈ ਸੀਗਾ ਤਾਈ।
ਅੱਛਾ।
ਹਾਂ, ਅੱਜ ਤਾਈ ਤੁਸੀਂ ਮੰਮੀ ਨਾਲ ਬੈਠ ਕੇ ਗੱਲਾਂ ਕਰ ਲਓ ਤਾਈ ਜੀ।
ਚੱਲ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ, ਹੋਰ ਦੱਸ ਕਿਵੇਂ ਆ ਮੇਲੋ?
ਹਾਂ। ਬਸ ਵਧੀਆ, ਠੀਕ ਹੈ।
ਠੀਕ ਹੈ। ਮੈਂ ਆਖਿਆ ਚੱਲ ਤੂੰ ਤਾਂ ਨਹੀਂ ਗੇੜਾ ਮਾਰਦੀ, ਹਨਾ?
ਨਹੀਂ, ਕੀ ਕਰਾਂ, ਬਸ ਹੁਣ ਤੈਨੂੰ ਪਤਾ ਘਰਦਾਰ ਆਪਣੇ ਦੂਰ ਦੂਰ ਹੋ ਗਏ।
ਹਾਂ, ਗੱਲ ਸੱਚੀ ਹੈ।
ਅੱਗੇ ਤਾਂ ਹੁਣ ਗੁਆਂਢ ਸੀ ਭਾਈ, ਉਧਰ ਉਧਰ ਦੁੱਖ ਸੁੱਖ ਕਰੀ ਜਾਂਦੀਆਂ।
ਹਾਂ।
ਤੇ ਆਹ ਲਿਫਾਫਾ ਜਿਹਾ ਵੀ ਲੈ ਜਾ।
ਮੰਮੀ, ਕਰੋ ਗੱਲਾਂ। ਤਾਈ, ਚਾਹ ਬਣਾਵਾਂ ਤੁਹਾਡੇ ਵਾਸਤੇ?
ਨਾ ਬਸ ਪੁੱਤ, ਆਹ ਕੀ ਆ ਕੁੜੇ ਲਿਫਾਫੇ 'ਚ?
ਇਹ ਤਾਂ ਇਹਦਾ ਭਾਈ ਆ ਕੇ ਗਿਆ ਤੀ, ਦੇਖ ਤੈਨੂੰ ਟੱਕਰਾ ਤਾਂ ਹੈਗਾ।
ਹਾਂ, ਟੱਕਰ।
ਅੰਬ ਲੈ ਕੇ ਆਇਆ ਸੀ, ਲੈ ਮੇਰਾ ਕਣਮੇਟਾ।
ਅੰਬ?
ਮੰਮੀ।
ਹਾਂ।
ਮੈਂ ਨਾ ਅੰਦਰ ਜਾ ਕੇ ਕੰਮ ਕਰਦੀ ਆ।
ਕੋਈ ਨਾ ਪੁੱਤ, ਆ ਸਾਂਭਿਆ।
ਹਾਂ।
ਫਰਿੱਜ ਚ ਲਾ ਦੇ, ਚੰਗਾ।
ਠੀਕ ਆ।
ਹਾਂ, ਠੰਡੇ ਹੋ ਜਾਣਗੇ।
ਅੰਬ ਹੈ? ਅੰਬ ਵੀ ਕੋਈ ਚੀਜ਼ ਹੁੰਦੀ ਹੈ ਨਪੁੱਤੇ ਦੀ?
ਹਾਂ, ਨਹੀਂ ਚੱਲ ਕੋਈ ਨਾ ਭੈਣੇ, ਖਾਲੀ ਨਾਲੋਂ ਜਿਹਾ ਜਿਹਾ ਵਿਚਾਰਾ ਲੈ ਆਇਆ ਜਵਾਕ ਚੀਜ਼, ਉਹੀ ਜੀ ਮਨਜ਼ੂਰ ਹੈ। ਹੁਣ ਅੰਬ ਵੀ ਵਧੀਆ ਨੇ, ਅੰਬ ਕਿਹੜਾ ਹੁਣ ਐਵੇਂ ਆਉਂਦੇ ਨੇਗੇ, ਇਹ ਵੀ ਤਾਂ ਪੈਸੇ ਲੱਗ ਕੇ ਹੀ ਆਉਂਦੇ ਨੇ।
ਨਹੀਂ, ਐਵੇਂ ਤਾਂ ਨਹੀਂ ਆਉਂਦੇ। ਮੇਰੀ ਗੱਲ ਸੁਣ, ਆ ਜਦੋਂ ਮੇਰੀ ਨੂੰਹ ਦਾ ਭਾਈ ਆਉਂਦਾ, ਹਾਂ, ਇੰਨਾ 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 ਫਰੂਟ ਲੈ ਕੇ ਆਉਂਦਾ ਗਾ।
ਹਾਂ ਹਾਂ।
ਹਨ ਪੁੱਤ ਦੇ ਰੰਗ ਬਰੰਗੇ ਸਾਰੇ ਹੁੰਦੇ ਨੇ, ਐਡੀ ਟੋਕਰੀ ਹੁੰਦੀ ਆ, ਬੱਬੂ ਗੋਸ਼ੇ ਕੀ, ਫਲਾਂ ਦਾ ਨਾਂ ਹੀ ਨਹੀਂ ਹੁੰਦਾ, ਛੇ ਸੱਤ ਫਲ ਤਾਂ ਲੈ ਕੇ ਹੀ ਆਉਂਦਾ ਗਾ।
ਨਹੀਂ ਭੈਣੇ, ਕਾਹਦੀਆਂ ਗੱਲਾਂ ਕਹਿੰਦੇ ਹੁੰਦੇ ਨੇ, ਵੱਡੇ ਘਰਾਂ ਦੀਆਂ ਵੱਡੀਆਂ ਗੱਲਾਂ।
ਹੈ, ਇਹਦੇ ਸਿਰ ਤੇ ਮਾਂ-ਬਾਪ ਨਹੀਂ ਹੈਗੇ ਕੁੜੀ ਦੇ। ਜੇ ਹੁਣ ਮਾਂ-ਬਾਪ ਨਾਲ ਹੀ ਆ ਸਾਰਾ ਕੁਝ, ਤੈਨੂੰ ਪਤਾ ਮਾਂ ਹੋਵੇ 100 ਚੀਜ਼ ਲੈ ਕੇ ਵੜਦੀ ਹੈ ਘਰੇ ਧੀ ਦੇ। ਅਗਲੀ ਕਹਿੰਦਾ ਮੇਰੀ ਧੀ ਕੋਲ ਜਾਨੀ, ਆ ਵੀ ਲੈ ਜਾ, ਆ ਵੀ ਲੈ ਜਾ। ਹੁਣ ਇਹਦਾ ਭਾਈ ਆ ਵਿਚਾਰਾ ਕੱਲਾ ਜਾਣਾ, ਹੁਣ ਇਹਨੂੰ ਭਾਈ ਨੇ ਆਉਂਦੇ ਪਾ ਲੈ, ਕੋਕੇ ਪਾ ਲੈ।
ਲੈ, ਜੇ ਕਿ ਮਾਂ ਪਿਓ ਨਹੀਂ ਹੈਗੇ, ਮਾਂ ਪਿਓ ਘਰ ਨਾਲ ਲੈ ਗਏ? ਘਰ ਤਾਂ ਇਸੇ ਨੂੰ ਸਮਾ ਕੇ ਗਏ ਨੇ, ਸਾਰੀ ਜਾਇਦਾਦ, ਜ਼ਮੀਨ, ਘਰ-ਬਾਰ।
ਨਹੀਂ, ਲੈ ਕੇ ਤਾਂ ਚੱਲ ਤੇਰੀ ਗੱਲ ਮੈਂ ਮੰਨਦੀ ਆ, ਲੈ ਕੇ ਤਾਂ ਨਹੀਂ ਗਏ। ਗੱਲ ਕਰ, ਫੇਰ ਵੀ ਵਿਚਾਰੇ ਫੈਕਟਰੀ 'ਚ ਕੰਮ ਕਰਦਾ ਹੈ। ਹੁਣ ਇੰਨਾ ਕਿੰਨਾ ਕੁ ਪੈਸਾ ਦਿੰਦੇ ਨੇ ਇਹਨੂੰ, ਹੈ? ਹਿਸਾਬ ਦਾ ਹੀ 15,000 ਮਿਲਦਾ, ਪਤਾ ਨਹੀਂ 20 ਆ, ਪਤਾ ਨਹੀਂ 15,000 ਇਹਦਾ ਤਨਖਾਹ ਦਾ। ਉਹ ਤੈਨੂੰ ਪਤਾ ਹੀ ਹੈ, ਘਰ ਦੇ ਖਰਚੇ ਨਹੀਂ ਪੂਰੇ ਹੁੰਦੇ 15,000 ਨਾਲ ਤਾਂ।
ਨਾ ਭਾਈ, ਸਾਡੇ ਤਾਂ ਕੋਈ ਨਹੀਂ ਆ। ਇੱਕ ਗੱਲ ਹੋਰ ਸੁਣ ਲੈ, ਦੇਖ ਸਾਡੇ ਸਾਰੇ ਟੱਬਰ ਦੇ ਕੱਪੜੇ ਚਾਹੇ ਕਿ ਨਾ ਉਹਨੇ ਮਹੀਨੇ ਮਗਰੋਂ ਗੇੜਾ ਮਾਰਨਾ।
ਅੱਛਾ।
ਦੇਖ ਲੈ ਮੇਰੇ ਕੱਪੜੇ ਹੈ, ਇਹਦੇ ਡੈਡੀ ਦੇ ਹੈ, ਆਪਦੀ ਭੈਣ ਦੇ ਕੱਪੜੇ ਲੀੜੇ ਸਾਰੇ ਲੈ ਕੇ ਆਉਂਦਾ ਗਾ।
ਲੈ ਦੇਖ ਲੈ।
ਹਾਂ।
ਨਾ ਨਹੀਂ ਭਾਈ, ਮੈਂ ਆਖਾਂਗੀ ਕਹਿੰਦੀ ਆ, ਮੈਨੂੰ ਤਾਂ ਇੱਕ ਗਿੱਠ ਲੀਰ ਨਹੀਂ ਆਈ।
ਹਾਏ ਮੈਂ ਮਰ ਜਾ।
ਨਾ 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 ਭੈਣੇ, ਤੂੰ ਕਹਿੰਦੀ ਆ ਮੈਨੂੰ ਇੰਨੇ ਸੂਟ ਆਉਂਦੇ ਆ, ਮੈਂ ਤਾਂ ਆਪਦੇ ਕੁੜਮਾਂ ਦੀ ਇੱਕ ਗਿੱਠ ਲੀਰ ਨਹੀਂ ਜਾਣਦੀ। ਸੱਚੀ ਗੱਲ ਆਉਂ ਤਾਂ ਮੈਂ ਵੀ ਕਦੇ ਕਦੇ ਸੋਚਦੀ ਹੁੰਨੀ ਆ ਵੀ ਮਨਾ ਮੈਂ ਤਾਂ ਥੋੜਾ ਜਿਹਾ ਗਲਤੀ ਸਟੈਪ ਚੱਕ ਲਿਆ।
ਹਾਂ।
ਹਜੇ ਮੇਰਾ ਮੁੰਡਾ ਕਿਹੜਾ ਵੱਡੋ ਵਾਰ ਤੇ ਨਾਲੇ ਵਿਆਹੁਣ ਨੂੰ। ਬਸ ਮੇਰੀ ਭੈਣ ਨੇ ਬਾਹਲੀ ਕਾਹਲ ਕਰੀ, ਤੂੰ ਮੁੰਡੇ ਨੂੰ ਰਿਸ਼ਤਾ ਲੈ ਲੈ, ਰਿਸ਼ਤਾ ਲੈ ਲੈ। ਬਸ ਤੱਤ ਭੜੱਥੇ ਜੇ ਭੈਣੇ ਲੈ ਲਿਆ ਰਿਸ਼ਤਾ।
ਹਾਂ।
ਮੈਂ ਤਾਂ ਐ ਸੀ ਵੀ ਚੱਲ ਕਿਸੇ ਚੰਗੇ ਘਰ ਦੀ ਧੀ ਭੈਣ ਲਵਾਂਗੇ, ਖਾਨਦਾਨ ਦੀ। ਚੱਲ ਇੰਨਾ ਕਹਿ ਮੇਰੇ ਨੂੰਹ ਦਾ ਸੁਭਾਅ ਵਧੀਆ।
ਅੱਛਾ।
ਹਾਂ, ਮੇਰੇ ਮੂਹਰੇ ਨਹੀਂ ਕਦੇ ਬੋਲੀ, ਸਾਰਾ ਘਰ ਦਾ ਕੰਮ ਧੰਦਾ ਕਰਦੀ ਐ। ਨੂੰਹ ਮੇਰੀ ਬਥੇਰੀ ਵਧੀਆ।
ਅੱਛਾ।
ਨਾਲੇ ਆ ਕਹਿੰਦੇ ਹੁੰਦੇ ਨੇ, ਸਮਾਨ ਕਿਹਨੇ ਦੇਖਿਆ ਹੈ? ਨੂੰਹ ਧੀ ਚੰਗੀ ਚਾਹੀਦੀ ਐ, ਜਿਹੜੀ ਆਪਦੀ ਸੱਸ ਸਹੁਰੇ ਦੀ ਕਦਰ ਕਰੇ। ਹੈਂ?
ਲੈ ਦੱਸ, ਉਹ ਮੈਂ ਦੇਖਿਆ ਤੇਰਾ ਮੁੰਡਾ। ਆ ਭਾਈ, ਮੇਰੇ ਮੁੰਡੇ ਨੂੰ ਤਾਂ ਕੋਈ ਨਹੀਂ, ਗੱਡੀ ਦਿੱਤੀ ਹੈਗੀ। ਹਾਂ, ਐਵੇਂ ਮੈਂ ਕਹਾਂ।
ਆਹੋ, ਐ ਤਾਂ ਤੈਨੂੰ ਪਤਾ ਹੀ ਹੈ ਭਾਈ।
ਵਿਆਹ ਧੂਮ ਧਾਮ ਨਾਲ ਕਰਿਆ, ਦੇਖ ਵਾਲੀਆਂ, ਦੇਖ।
ਚੱਲ। ਹਾਂ।
ਦੇਖ ਲੈ, ਆ ਦੇਖ।
ਲੈ ਨਹੀਂ, ਵਾਲੀਆਂ ਬਲਾਈ ਸੋਹਣੀਆਂ ਨੇ ਨਾ, 1.5 ਤੋਲੇ ਦੀਆਂ
ਵਾਲੀਆਂ, ਫੇਰ ਹਾਂ, ਠੁੱਕਰ ਵਰਗੀ ਐਡੀ ਸਾਂਪ ਤੋਲੇ ਦੀ ਇਹਦੇ ਡੈਡੀ ਨੂੰ ਪਾਈ ਹੈਗੀ।
ਲੈ। ਅੱਛਾ।
ਹਾਂ।
ਤੁਹਾਡੇ ਤਾਂ ਭਾਈ ਬਹੁਤ ਫਿਰ ਦੇਣ ਲੈਣ ਬਾਹਲਾ ਦਿੱਤਾ ਹੈ।
ਇਹਨਾਂ ਨੇ ਤਾਂ ਸਾਡੇ ਲਾਗੀਆਂ ਨੂੰ ਵੀ ਸਿੱਕੇ ਦਿੱਤੇ ਨੇ।
ਸੌਂ
ਹਾਂ, ਲਾਗੀ ਦੱਥੀ ਵੀ ਮੇਰੇ ਤਾਂ ਮੰਨੇ ਨੇ ਭੈਣੇ, ਨਾਂ ਕੱਢਤਾ, ਰਿਸ਼ਤੇਦਾਰ ਖੜ ਖੜ ਦੇਖਣ ਸਾਡੇ ਤਾਂ।
ਲੈ ਦੇਖ ਲੈ।
ਹਾਂ।
ਬਸ ਭੈਣੇ, ਅਸਲ ਕਹਿੰਦੇ ਹੁੰਦੇ ਨੇ, ਤੈਨੂੰ ਪਤਾ ਹੀ ਹੈ, ਕਿਸਮਤਾਂ ਤੋਂ ਬਿਨਾਂ ਕੁਛ ਨੀ ਗਾ।
ਹਾਂ।
ਹੈਂ, ਜੇ ਕਿਸਮਤ ਚੰਗੀ ਹੈ ਭੈਣੇ ਤਾਂ ਸਾਰਾ ਕੁਛ ਹੀ ਹੈ। ਹੈਂ? ਆਇਆ।
ਕਿਸਮਤਾਂ ਤਾਂ ਬਣਾਉਣੀਆਂ ਪੈਂਦੀਆਂ ਨੇ। ਕਦੇ ਵੀ ਨਾ ਰਿਸ਼ਤੇਦਾਰੀ 'ਚ ਤਾਂ ਰਿਸ਼ਤਾ ਨਾ ਲਵੇ, ਇਹ ਤਾਂ ਪਹਿਲੀ ਜਣਾ ਵੱਢਦੇ ਨੇਗੇ।
ਹਾਂ, ਇਹ ਤਾਂ ਤੇਰੀ ਗੱਲ ਸਿਆਣੀ ਹੈ।
ਹਾਂ।
ਵੀ ਨਹੀਂ, ਮੈਂ ਤਾਂ ਬਸ ਫਿਰ ਤੈਨੂੰ ਪਹਿਲਾਂ ਦੱਸ ਕੇ ਹਟੀ ਆਂ ਵੀ ਮੇਰੀ ਭੈਣ ਨੇ ਬਾਹਲੀ ਕਾਹਲ ਕਰੀ।
ਹਾਂ।
ਨਹੀਂ, ਮੇਰੇ ਮੁੰਡੇ 'ਚ ਕਾਹਦੀ ਘਾਟ? ਦੇਖ, ਨਸ਼ਾ ਨਹੀਂ ਪੱਤਾ ਨਹੀਂ ਮੇਰੇ ਮੁੰਡੇ ਨੂੰ।
ਨੂੰਹ ਤਾਂ ਤੇਰੀ
ਸੋਹਣਾ ਕੰਮਕਾਰ ਆ ਸਾਡਾ, ਹੈਂ, ਪਿੰਡ ਦੇ ਵਿੱਚ ਸਾਰੇ ਐ ਸਰਾਹੁੰਦੇ ਨੇ ਵੀ ਹਾਂ, ਇਹਦਾ ਮੁੰਡਾ ਤਾਂ ਲਾਇਕ ਹੈ। ਦੇਖ, ਪੈਸੇ ਨਾਲ ਪੈਸਾ ਕਮਾਉਂਦਾ ਮੇਰਾ ਪੁੱਤ, ਕਿਸੇ ਚੀਜ਼ ਦੀ ਘਾਟ ਹੀ ਨਹੀਂ ਸਾਡੇ ਤਾਂ।
ਹਾਂ, ਨੂੰਹ ਨੇ ਤਾਂ ਆਪੀ ਵਧੀਆ ਰਹਿਣਾ ਗਾ, ਤੈਨੂੰ ਪਤਾ ਤਾਂ ਹੈਗਾ ਫਿਰ।
ਹਾਂ, ਇਹ ਤਾਂ ਗੱਲ ਤੇਰੀ ਹਾਂ, ਫਿਰ ਮੈਂ ਉਹ ਬਹਿ ਜਾ, ਮੈਂ ਚਾਹ ਦੀ ਘੁੱਟ ਬਣਾਉਣੀ।
ਵੀ ਦਵਾਲਣਾਂ ਦੇ ਵੀ। ਨਾ ਬਸ, ਮੇਰੀ ਗੱਲ ਸੁਣ।
ਕੁੜੇ ਪੁੱਤਾ, ਤੇਰੀ ਤਾਈ ਨੂੰ ਚਾਹ ਦੀ।
ਨਾ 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 ਭੈਣੇ, ਗੱਲ ਸੁਣ ਲੈ ਮੇਰੀ।
ਕਿਉਂ?
ਸਾਡੇ ਤਾਂ ਰਿਸ਼ਤੇਦਾਰਾਂ ਨੇ ਆਉਣਾ ਭੈਣੇ, ਨਾਲੇ ਆਉਣਾ ਵੀ ਕਿੱਥੋਂ ਆ? ਅਮਰੀਕਾ ਚੋਂ।
ਅੱਛਾ।
ਹਾਂ, ਸਾਡੇ ਤਾਂ ਤੈਨੂੰ ਪਤਾ ਸਾਡੇ ਰਿਸ਼ਤੇਦਾਰ ਭੈਣੇ ਤਕੜੇ ਨੇ ਬਾਹਲੇ।
ਹਾਂ।
ਹੋਰ ਚੱਲ ਚੰਗਾ, ਜੇ ਟਾਈਮ ਲੱਗਿਆ ਤਾਂ ਆ ਜੀਂ ਚੰਗਾ।
ਚੰਗਾ।
ਹੋਰ ਮੈਂ ਤਾਂ ਗੱਲਾਂ ਗੱਲਾਂ 'ਚ ਹੀ ਰਹਿ ਗਈ।
ਦੇਖ ਲੈ ਕਿੰਨੀਆਂ ਸੋਹਣੀਆਂ ਤੇਰੀਆਂ ਵਾਲੀਆਂ। ਨੀ ਮੈਂ ਮਰ ਜਾਂ, ਗੱਲ ਤਾਂ ਇਹਦੀ ਸੱਚੀ ਐ। ਰਿਸ਼ਤੇਦਾਰਾਂ ਨਾਲ ਆਪਾਂ ਵੱਡੇ ਹੁੰਦੇ ਆ। ਮੇਰੇ ਮੁੰਡੇ 'ਚ ਕਿਹੜਾ ਕਾਸੇ ਦੀ ਘਾਟ ਸੀ ਵੀ ਮੈਂ ਐਵੇਂ ਧੱਕਮ ਧੱਕੀ ਰਿਸ਼ਤਾ ਲੈ ਲਿਆ। ਜੇ ਮੈਂ ਕੋਈ ਚੱਜ ਦਾ ਰਿਸ਼ਤਾ ਲੈਂਦੀ, ਮੇਰਾ ਵੀ ਮੇਰੀ ਨੂੰਹ ਘਰ ਭਰ ਦਿੰਦੀ ਲਿਆ ਕੇ ਸਮਾਨ, ਨਾਲੇ ਮੈਨੂੰ ਵੀ ਇਹਦੇ ਵਰਗੀਆਂ ਵਾਲੀਆਂ ਆ ਜਾਂਦੀਆਂ ਖਬਰਾਂ। ਪਰ ਮੈਂ ਤਾਂ ਇੱਕ ਬਹੁਤ ਵੱਡੀ ਗਲਤੀ ਕੀਤੀ ਐ। ਚੱਲ ਭਾਈ ਦੇਖਦੀ ਆ, ਹੁਣ ਕੋਈ ਨਹੀਂ ਸਾਰੇ ਦੀ ਗੱਲ ਹੈਗੀ। ਹੁਣ ਕੀ ਕਰਾਂ ਕੀ ਨਾ ਕਰਾਂ, ਹੁਣ ਮੈਂ ਤਾਂ ਸਮਝ ਤੋਂ ਬਾਹਰ ਹੋ ਗਈ ਗੱਲ। ਮੈਂ ਤਾਂ ਰਿਸ਼ਤਾ ਲੈ ਕੇ ਪਛਤਾਉਣੀ ਆ। ਆ ਗਿਆ ਪੁੱਤ?
ਹਾਂ ਬੇਬੇ, ਆ ਗਿਆ। ਬਾਹਲਾ ਮਹਿਕਮੇ ਵਾਲੇ ਬਾਹਲਾ ਤਪਾਉਂਦੇ ਨੇ, ਬਹੁਤ ਦੁਖੀ ਕਰਦੇ ਨੇ ਬੇਬੇ।
ਅਗਲਾ ਕਹਿ ਦਿੰਦਾ ਪੁੱਤ ਵੀ ਸਰਕਾਰੀ ਡਿਊਟੀ ਐ, ਸਰਕਾਰੀ ਡਿਊਟੀ ਐ, ਕੰਮ ਕਰਨੇ ਬਥੇਰੇ ਔਖੇ ਨੇ।
ਕਾਹਦੀ ਸਰਕਾਰੀ ਡਿਊਟੀ ਆ? ਕਦੇ ਇੱਧਰਲੇ ਖੰਭੇ ਚੜ੍ਹ ਜਾ ਬੇਬੇ, ਕਦੇ ਉੱਧਰਲੇ ਖੰਭੇ ਚੜ੍ਹ ਜਾ, ਕਦੇ ਉਹ ਤਾਰ ਤਾਰ ਦੇ, ਕਦੇ ਆਹ ਤਾਰ ਤਾਰ ਦੇ, ਬਸ ਸਾਰਾ ਦਿਨ ਇਹਨਾਂ ਚੀਜ਼ਾਂ 'ਚ ਹੀ ਲੰਘ ਜਾਂਦਾ ਹੈਗਾ। ਉੱਤੋਂ ਹੀ ਮਰ ਜਾਣੀ ਗਰਮੀ ਇੰਨੀ ਪੈਂਦੀ ਹੈਗੀ।
ਹੋਰ ਭਾਈ ਧੁੱਪ ਬਹੁਤ ਹੈਗੀ, ਕੀ ਕਰੀਏ?
ਹੋਰ ਬੇਬੇ, ਹੁਣ ਕੀ ਹੋ ਗਿਆ ਬੇਬੇ, ਤੇਰਾ ਅੱਜ ਮੂੰਹ ਜਿਹਾ ਉਤਰਿਆ ਪਿਆ ਹੈਗਾ?
ਹੁਣ ਫਿਰ ਕੁਛ ਨਹੀਂ ਹੋਇਆ ਭਾਈ, ਹੋਣਾ ਬਾਣਾ ਕੀ ਆ।
ਠੀਕ ਹੈ ਸਭ ਕੁਛ?
ਬਸ ਸਾਰਾ ਠੀਕ ਹੀ ਹੈ ਜਿਹੜਾ ਬਣ ਗਿਆ ਬਸ।
ਚਾਹ ਪਾਣੀ ਰੋਟੀ ਖਾ ਲਈ ਬੇਬੇ ਤੈਨੇ?
ਸਭ ਕੁਛ ਖਾ ਲਿਆ ਵੀਰ ਮੈਂ।
ਫੇਰ ਬੇਬੇ, ਫਿਰ ਗੱਲ ਕੀ ਹੋ ਗਈ?
ਅੱਜ ਤੇਰਾ ਸਾਲਾ ਆਇਆ ਸੀ।
ਅੱਛਾ।
ਨੰਗ ਨਾ ਕਿੱਲੋ ਅੰਬ ਲੈ ਖੜਾ, ਇਹਨੂੰ ਸ਼ਰਮ ਨਹੀਂ ਆਈ ਹੈਗੀ?
ਉਹ ਬੇਬੇ, ਜਿੰਨੀ ਕੁ ਉਹਨਾਂ ਦੀ ਗੁੰਜਾਇਸ਼ ਹੈ, ਓਨਾ ਕੁ ਉਹਨੇ ਕਰ ਲਿਆਇਆ ਹੋਊਗਾ ਉਹ। ਹੁਣ ਤੈਨੂੰ ਵੀ ਪਤਾ ਹੈ, ਉਹ ਤਾਂ ਆਪ ਕਬੀਲਦਾਰੀ ਕਿਵੇਂ ਚਲਾਉਂਦਾ ਹੈਗਾ।
ਲੈ ਕਹਿੰਦਾ ਕਬੀਲਦਾਰੀ ਕਿਵੇਂ ਚਲਾਉਂਦਾ। ਫਿਰ ਹੁਣ ਤੂੰ ਵੀ ਸਰਕਾਰੀ ਮੁਲਾਜ਼ਮ ਐ, ਮੁਲਾਜ਼ਮਾਂ ਨਾਲ ਮੱਥਾ ਲਾਉਣਾ ਕਿਤੇ ਥੋੜ੍ਹੀ ਘਣੀ ਗੱਲ ਨਹੀਂ ਹੈਗੀ। ਅਗਲਾ ਦੇਖ ਕੇ ਪੈਰ ਚੱਕਦਾ ਵੀ ਸਾਡੇ 'ਚ ਇੰਨੀ ਗੁੰਜਾਇਸ਼ ਨਹੀਂ ਹੈਗੀ।
ਚੱਲ ਬੇਬੇ, ਉਹ ਇੱਕੋ ਫੈਕਟਰੀ 'ਚ ਕੰਮ ਕਰਦਾ, ਜਿਹੇ ਜਿਹੀ ਉਹਦੀ ਤਨਖਾਹ ਹੈ, ਉਹੋ ਜਿਹਾ ਕੁਛ ਉਹ ਕਰ ਲਿਆਂਦਾ ਹੈਗਾ।
ਲੈ ਤਨਖਾਹ ਹੁਣ ਕੁੜੀ ਨੂੰ ਕੀ ਗੱਲ ਹੁਣ, 100 ਰੁਪਏ ਜੋਗਰੀ ਸੀਗੀ ਉਹਨਾਂ ਦੀ ਭੈਣ। ਵਿਆਹ ਵੇਲੇ ਨੀ ਕੋਈ ਚੱਜ ਨਾਲ ਲੱਲਰ ਲਾਏ ਹੈਗੇ, ਉਦੋਂ ਆਪਾਂ ਚੁੱਪ ਚਪੀਤੇ ਰਹਿ ਗਏ ਵੀ ਚੱਲ ਕੋਈ ਗੱਲ ਨਹੀਂ, ਕੁਛ ਤਾਂ ਆਪਣੀ ਭੈਣ ਨੂੰ ਦੇ ਕੇ ਹੀ ਤੋਰੂਗਾ ਨਾ। ਆ ਬਸ ਜਿਹੋ ਜਿਹਾ ਵਿਆਹ ਵੇਲੇ ਲੱਲਰ ਲਾਤੇ ਆ, ਹੁਣ ਫਿਰ ਹੁਣ ਲੱਲਰ ਲਾਈ ਜਾਂਦਾਗਾ। ਇੰਨੀ ਸ਼ਰਮ ਆਉਂਦੀ ਹੈ ਲੋਕਾਂ ਤੋਂ, ਇੰਨੀ ਸ਼ਰਮ ਆਉਂਦੀ ਹੈ। ਮੈਨੂੰ ਪਤਾ ਹੈ, ਮੈਨੂੰ ਲੋਕ ਕਿੰਨੇ ਕਿੰਨੇ ਮਿਹਣੇ ਦਿੰਦੇ ਨੇ। ਤੀਵੀਆਂ ਦੀਆਂ ਗੱਲਾਂ ਮੈਥੋਂ ਸੁਣੀਆਂ ਨਹੀਂ ਜਾਂਦੀਆਂ।
ਕੀ ਗੱਲ ਹੋ ਗਈ ਬੇਬੇ? ਕੀ ਕਹਿਤਾ ਤੈਨੂੰ ਕਿਸੇ ਨੇ?
ਕਿਸੇ ਨੇ ਕੀ ਕਹਿਣਾ ਹੁਣ ਭਾਈ, ਮੈਨੂੰ ਕਿਹੜਾ ਦੀਂਹਦਾ ਨਹੀਂ ਹੈਗਾ। ਤੂੰ ਫਿਰ ਵੀ ਸਰਕਾਰੀ ਮੁਲਾਜ਼ਮ ਸੀ, ਕੁਛ ਨਾ ਕੁਛ ਕੋਈ ਮੋਟਰਸਾਈਕਲ ਦੇ ਦਿੰਦੇ, ਗੱਡੀ ਤਾਂ ਦੂਰ ਦੀ ਗੱਲ ਹੈ, ਇੰਨੀ ਕੁ ਗੁੰਜਾਇਸ਼ ਵੀ ਨਹੀਂ ਸੀ ਉਹਦੇ ਵਿੱਚ।
ਇਹ ਤਾਂ ਗੱਲ
ਗਰੀਬ ਤੋਂ ਗਰੀਬ ਵੀ ਨਾ ਕੁਛ ਤਾਂ ਕਰ ਦਿੰਦਾ ਗਾ।
ਇਹ ਤਾਂ ਗੱਲ ਬੇਬੇ ਤੇਰੀ ਸਹੀ ਹੈ।
ਫੇਰ?
ਉਹ ਮਾਈਕੋ ਟੁੱਟੀ ਜਿਹੀ ਸਕੂਟਰੀ ਆ, ਸਾਰਾ ਦਿਨ ਉਹੀ ਚੱਕੀ ਫਿਰੀ ਜਾਂਦਾ ਗਾ। ਜੇ ਕਿਤੇ ਮੋਟਰਸਾਈਕਲ ਹੁੰਦਾ ਆਪਦਾ, ਵਧੀਆ ਤਰੀਕੇ ਨਾਲ ਟਾਈਮ ਨਾਲ ਕੰਮ ਜਾਂਦੇ ਹੈਂ, 10 ਵਾਰ ਤਾਂ ਉਹ ਖਰਾਬ ਹੋ ਜਾਂਦੀ ਆ ਰਸਤੇ ਦੇ ਵਿੱਚ।
ਨਾਲੇ ਪੁੱਤ ਤੇਰੀ ਇੱਜ਼ਤ ਬਣਦੀ, ਅਗਲਾ ਕਹਿੰਦਾ ਮੋਟਰਸਾਈਕਲ ਸਹੁਰਿਆਂ ਨੇ ਦਿੱਤਾ ਹੈ। ਹੁਣ ਤੂੰ ਕਿਸੇ ਨੂੰ ਕੀ ਕਹੇ?
ਮੈਂ ਤਾਂ ਕੀ ਕਹਿਣਾ ਬੇਬੇ ਹੁਣ, ਹੁਣ ਕੀ ਕਹੀਏ ਫਿਰ?
ਮੈਂ ਤਾਂ ਲੋਕਾਂ ਦੀਆਂ ਗੱਲਾਂ ਭਾਈ ਸੁਣਨੀਆਂ ਬਹੁਤ ਔਖੀਆਂ ਨੇਗੀਆਂ। ਹੁਣ ਕੁਛ ਨਾ, ਮੇਰੀ ਗੱਲ ਸੁਣ ਲੈ।
ਹਾਂ ਬੇਬੇ, ਦੱਸ।
ਮੈਨੂੰ ਨਹੀਂ ਪਤਾ ਹੈਗਾ, ਤੂੰ ਇਹਦੇ ਨਾਲ ਕਿਵੇਂ ਨਾ ਕਿਵੇਂ ਗੱਲ ਕਰ, ਠੀਕ ਹੈ? ਮੋਟਰਸਾਈਕਲ ਤਾਂ ਤੂੰ ਲੈਣਾ ਹੀ ਲੈਣਾ।
ਜਿਵੇਂ ਮਰਜ਼ੀ ਭਮਾਈ ਆ ਸਾਨੂੰ, ਨਹੀਂ ਜੇ ਨਾ ਮੰਨੂਗੀ ਸਿੱਧਾ ਕਹਿ ਦੀਂ ਆਪਦਾ ਚੱਕ ਬੈਗ, ਆਪਦੇ ਭਾਈ ਦੇ ਬਾਰ 'ਚ ਹੀ ਬਹਿ ਜਾ ਜਾ ਕੇ। ਫਸੀ ਹੋਈ ਆਪੇ ਮੋਟਰਸਾਈਕਲ ਲੈ ਕੇ ਆਊਗੀ ਤੈਨੂੰ।
ਚੱਲ ਕੋਈ ਨਹੀਂ, ਕੋਈ ਨਹੀਂ ਬੇਬੇ, ਆਪਾਂ ਕਰਦੇ ਆਂ ਗੱਲ, ਕੋਈ ਨਹੀਂ।
ਹਾਂ।
ਠੀਕ ਆ,
ਮੈਂ ਤਾਂ ਰਹਿ ਗਈ ਵੀ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾਂ ਪਿਓ ਵਾਰੀ ਹੈ, ਮਾਂ ਪਿਓ ਵਾਰੀ ਹੈ। ਮੈਨੂੰ ਕੀ ਪਤਾ ਸੀ ਵੀ ਆਹ ਲੱਲਰ ਲਾਉਣਗੇ ਇਹ। ਆਹ ਦੇਖ ਲੈ, ਤੇਰੀ ਤਾਈ ਨੇ ਵਿਆਹ ਕੀਤਾ ਸੀ ਮੁੰਡੇ ਦਾ, ਦੇਖ ਲੈ ਸਾਰਾ ਪਿੰਡ ਦੇਖਦਾ ਸੀਗਾ ਸਮਾਨ ਨੂੰ। ਇੰਨਾ ਇੰਨਾ ਸਮਾਨ ਉਹਦੇ ਤਾਂ ਭਾਈ ਆਉਂਦਾ, ਉਹ ਲੈ ਕੇ ਆਉਂਦਾਗਾ। ਬਾਕੀ ਸਿਰੇ ਉਹ ਕਹਿੰਦੀ ਮੇਰੇ ਘਰ ਵਾਲੇ ਨੂੰ ਵੀ ਉਹ ਪਾਇਆ ਖਮਨੀ ਕੀ ਕੜਾ ਦੱਸਦੀ ਸੀ, ਪਤਾ ਨਹੀਂ ਕੀ, ਉਹਨੂੰ ਬਾਹਲੇ ਸੋਹਣੇ ਰਿੰਗ ਪਾਏ ਨੇ ਕੰਨਾਂ 'ਚ। ਆਹ।
ਬੇਬੇ, ਕੀ ਹੋ ਗਿਆ? ਇੰਨੀ ਉੱਚੀ ਉੱਚੀ ਬੋਲਣ ਲੱਗ ਰਹੇ ਹੋ ਜੀ। ਤੁਹਾਨੂੰ ਚਾਹ ਪਾਣੀ ਲਿਆਵਾਂ?
ਨਾ, ਮੈਂ ਨਹੀਂ ਕੁਛ ਲੈਣਾ।
ਬਸ ਪੀਤੀ ਆ ਚਾਹ।
ਪੀ ਲਈ ਚਾਹ ਤਾਂ ਅੱਜ ਬਸ।
ਬਾਹਰੋਂ ਆਏ ਹੋ ਜੀ, ਪਾਣੀ ਲਿਆ ਦਿੰਦੀ ਆ ਫਿਰ।
ਨਹੀਂ ਨਹੀਂ, ਕੁਛ ਨਹੀਂ ਲੈਣਾ।
ਅੱਛਾ।
ਕੋਈ ਨਾ, ਮੇਰੇ ਪੁੱਤ ਨੂੰ ਪਾਣੀ ਤਾਂ ਮੈਂ ਆਪੇ ਲਿਆ ਦੂੰਗੀ, ਠੀਕ ਹੈ ਨਾ? ਤੂੰ ਤੇਰੇ ਭਾਈ ਵਾਸਤੇ ਠੰਡੇ ਤਿਆਰ ਰੱਖ।
ਭਾਈ ਵਾਸਤੇ ਠੰਡੇ ਤਿਆਰ ਰੱਖਾਂ ਬੇਬੇ?
ਹਾਂ।
ਬੇਬੇ, ਹੋ ਕੀ ਗਿਆ? ਸਵੇਰੇ ਤਾਂ ਤੁਸੀਂ ਇੰਨੇ ਵਧੀਆ ਸੀਗੇ ਤੇ ਤੁਸੀਂ ਵੀ ਚੰਗੇ ਭਲੇ ਗਏ ਹੋ ਜੀ। ਕੀ ਗੱਲ, ਕੋਈ ਗੱਲ ਹੋ ਗਈ?
ਗੱਲ ਕੀ ਹੋਣੀ ਹੈ? ਤੇਰੇ ਭਾਈ ਨੂੰ ਸ਼ਰਮ ਨਹੀਂ ਆਈ ਕਿਲੋ ਅੰਬ ਲਿਆਉਂਦੇ ਨੂੰ? ਇਹਦੇ ਨੂੰ ਤਾਂ ਨਾ ਹੀ ਲੈ ਕੇ ਆਉਂਦਾ।
ਬੇਬੇ, ਅੱਗੇ ਤਾਂ ਤੁਸੀਂ ਕਦੇ ਕਿਹਾ ਨਹੀਂ, ਅੱਗੇ ਵੀ ਤਾਂ ਕੇਲੇ ਦੇ ਦਰਜਨ ਲਿਆਉਂਦਾ ਹੁੰਦਾ। ਅੱਜ ਤੁਸੀਂ ਕਿਲੋ ਅੰਬਾਂ ਪਿੱਛੇ ਬੋਲਣ ਲੱਗ ਗਏ। ਤੁਹਾਨੂੰ ਪਤਾ ਤਾਂ ਹੈਗਾ ਬੇਬੇ, ਜਿੰਨੀ ਕੁ ਉਹਦੀ ਗੁੰਜਾਇਸ਼ ਆ, ਓਨਾ ਕੁ ਉਹਨੇ ਲੈ ਆਂਦਾ।
ਨਾ ਗੁੰਜਾਇਸ਼ ਮੁਤਾਬਕ ਮੱਥਾ ਲਾਉਣਾ ਸੀ ਤੇਰੇ ਭਾਈ ਨੇ, ਹੈਂ? ਫੇਰ ਮੇਰੇ ਪੁੱਤ ਨੂੰ ਕਾਹਨੂੰ ਗਾਲਿਆਗਾ? ਉਹਨੂੰ ਪਤਾ ਨਹੀਂ ਹੈਗਾ ਮੁਲਾਜ਼ਮ ਹੈ ਇਹ, ਕਿਵੇਂ ਮਰਜ਼ੀ ਕਰਦਾ, ਕਿਵੇਂ ਨਾ ਕਰਦਾ। ਮੇਰੇ ਪੁੱਤ ਨੂੰ ਕੁਛ ਤਾਂ ਵਿਆਹ ਵੇਲੇ ਲੇਲਰ ਲਾਉਂਦਾ, ਪਰ ਤੁਸੀਂ ਜਮਾਂ ਤੁਸੀਂ ਚਿੱਟਾ ਦਿਖਾ ਗਏ।
ਬੇਬੇ, ਮੇਰੇ ਭਰਾ ਨੇ ਪਹਿਲਾਂ ਗੱਲ ਕੀਤੀ ਸੀ, ਨਾਲੇ ਵਿਚੋਲੇ ਨੇ ਤੁਹਾਨੂੰ ਕਿਹਾ ਸੀ ਵੀ ਉਹਨਾਂ ਕੋਲ ਕੱਲੀ ਕੁੜੀ ਆ ਦੇਣ ਨੂੰ, ਤੇ ਤੁਸੀਂ ਨੇ ਕੀ ਕਿਹਾ ਸੀ ਵੀ ਸਾਨੂੰ ਕੁੜੀ ਘਰ ਸਾਂਭਣ ਵਾਲੀ ਚਾਹੀਦੀ ਆ। ਜੇ ਤਾਂ ਬੇਬੇ ਕਦੇ ਮੈਂ ਤੁਹਾਡਾ ਕਹਿਣਾ ਮੋੜਿਆ ਹੋਵੇ, ਤੁਹਾਡਾ ਘਰ ਨਾ ਸਾਂਭਿਆ ਹੋਵੇ, ਤੁਹਾਡਾ ਕਦੇ ਕੋਈ ਕੰਮ ਨਾ ਕੀਤਾ ਹੋਵੇ, ਤੁਸੀਂ ਫੇਰ ਕਹੋ, ਜਾਂ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਦਿੱਤਾ ਹੋਵੇ। ਹੁਣ ਸਾਲ ਬਾਅਦ ਤੁਸੀਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਹੈਂ।
ਨਾ ਮੇਰੀ ਗੱਲ ਸੁਣ ਲੈ, ਜਦੋਂ ਤੂੰ ਆਈ ਨਹੀਂ ਸੀ ਨਾ, ਉਦੋਂ ਘਰ ਦੇ ਕੰਮ ਕੌਣ ਕਰਦਾ ਸੀ? ਮੈਂ ਘਰ ਦੇ ਕੰਮ ਕਰਦੀ ਸੀ ਨਾ, ਪਰ ਅਸੀਂ ਤੇਰੇ ਕੰਮ ਨਹੀਂ ਦੇਖਣੇ। ਆ ਜਿਹੜੇ ਲੋਕ ਮੈਨੂੰ ਮੂੰਹੋਂ ਤੋਂ ਮੂੰਹੀਂ ਗੱਲਾਂ ਕਰਦੇ ਨੇ ਤੀਵੀਆਂ ਨਾ, ਮੈਨੂੰ ਉਹ ਦੱਸ ਮੈਂ ਉਹਨਾਂ ਦੇ ਕਿਵੇਂ ਮੂੰਹ ਭਰਾਂ, ਕੀ ਕਹਿ ਕੇ ਖੜਾਵਾਂ ਉਹਨਾਂ ਨੂੰ?
ਐਡਾ ਤੇਰਾ ਭਾਈ ਨੰਗ ਵੀ ਨਹੀਂ ਹੈਗਾ ਕੋਈ।
ਹਾਂ।
ਵੀ ਇੱਕ ਦੱਸ ਮੋਟਰਸਾਈਕਲ ਤੱਕ ਨਾ ਦੇ ਸਕਦਾ ਹੋਵੇ। ਤੂੰ ਆਪ ਸੋਚ ਵੀ ਮੈਂ ਟੁੱਟੀ ਸਕੂਟਰੀ ਤੇ ਜਾਨਾ, ਜਿਹੜੀ ਰਸਤੇ 'ਚ 10 ਵਾਰ ਬੰਦ ਹੋ ਜਾਂਦੀ ਹੈ।
ਹਾਂ।
ਐਨੀ ਤਾਂ ਸ਼ਰਮ ਆਉਣੀ ਚਾਹੀਦੀ ਹੈ।
ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਹੁਣ ਅੱਜ ਤੁਸੀਂ ਐਂ ਕਹਿਣ ਲੱਗ ਗਏ, ਉਦੋਂ ਤਾਂ ਤੁਸੀਂ ਕਦੇ ਕੁਝ ਕਿਹਾ ਨਹੀਂ।
ਨਹੀਂ।
ਪਤਾ ਨੀ ਤੁਹਾਨੂੰ ਕਿਹਨੇ ਉਂਗਲੀਆਂ ਲਾਤੀਆਂ।
ਲੈ, ਨਹੀਂ ਮੇਰੀ ਗੱਲ ਸੁਣ, ਜੇ ਤੇਰੇ ਭਾਈ ਤੋਂ ਅਸੀਂ ਮੰਗਿਆ ਨਹੀਂ, ਉਹਨੇ ਵੀ ਸ਼ਰਮ ਲਾਤੀ। ਅਸੀਂ ਤਾਂ ਐ ਸੋਚਿਆ ਸੀ ਵੀ ਆਪਣੀ ਜ਼ਬਾਨ ਕਾਹਨੂੰ ਖਰਾਬ ਕਰਨੀ ਹੈ, ਕਾਹਨੂੰ ਗੰਦੀ ਜ਼ਬਾਨ ਕਰਨੀ ਆ, ਪਰ ਉਸਨੇ ਜਮੀ ਸ਼ਰਮ ਲਾਤੀ। ਉਹਨੂੰ ਕੁਛ ਤਾਂ ਕੁਛ ਤਾਂ ਔੜਦਾ ਸੀ ਵੀ ਮੇਰੀ ਭੈਣ ਨੂੰ ਮੈਂ ਆਹ ਨੱਕ ਮੁਸ਼ਕ ਲਾ ਕੇ ਤੋਰਾਂ, ਉਹ ਜਮੀ ਖਾਖੀ ਨੰਗ।
ਕੋਈ ਨਾ ਬੇਬੇ, ਮੈਂ ਉਹਦੇ ਨਾਲ ਗੱਲ ਕਰੂੰਗੀ, ਤੁਸੀਂ ਬੇਫਿਕਰ ਰਹੋ।
ਮੇਰੀ ਗੱਲ ਸੁਣ ਲੈ, ਇਸੇ ਗੱਲ ਤੇ ਰਹੀਂ, ਠੀਕ ਹੈ ਨਾ? ਬਦਲੀਂ ਨਾ।
ਕੋਈ ਨਾ ਬੇਬੇ, ਨਹੀਂ ਬਦਲਦਾ। ਬਸ ਜਿਵੇਂ ਤੂੰ ਕਹੇਂਗੀ ਮੈਂ ਉਵੇਂ ਚੱਲੂੰਗਾ।
ਮੈਂ ਜਾਣਾਂ, ਮੇਰਾ ਕੰਮ ਜਾਣੇ। ਮੈਂ ਤਾਂ ਮੋਟਰਸਾਈਕਲ ਮੰਗਾਉਣਾ ਹੀ ਮੰਗਾਉਣਾ।
ਕੋਈ ਨਾ, ਕੋਈ ਨਾ।
ਜਿਵੇਂ ਮਰਜ਼ੀ ਲੈਣਾ ਹੋਵੇ, ਚੰਗਾ? ਠੀਕ ਆ, ਸਿੱਧਾ ਨਹੀਂ, ਬਸ ਉਹੀ ਗੱਲ ਕਹਿ ਦੇ ਵੀ ਚੱਕ ਆਪਦਾ ਜੁੱਲੀ ਬਿਸਤਰਾ, ਜਾ।
ਠੀਕ ਹੈ ਬੇਬੇ, ਠੀਕ ਹੈ।
ਹਾਂ ਵੇ ਪੁੱਤ, ਤੈਨੂੰ ਕੀ ਤੋੜ ਹੈ? ਤੈਨੂੰ ਤਾਂ ਮੈਂ ਆਥਣ ਨੂੰ ਵਿਆਹ ਦਾਂ।
ਇੰਨਾ ਕੁਛ ਬੋਲਤਾ ਬੇਬੇ ਨੇ, ਪਹਿਲਾਂ ਤਾਂ ਕਦੇ ਬੋਲੇ ਨਹੀਂ ਹੈਗੇ ਇੰਨਾ, ਹੁਣ ਕਿਉਂ ਬੋਲਦੇ ਨੇ? ਮੈਨੂੰ ਲੱਗਦਾ ਨਾ ਮੈਨੂੰ ਵੀਰੇ ਨੂੰ ਦੱਸ ਦੇਣਾ ਚਾਹੀਦਾ ਵੀ ਵੀਰੇ ਦਾਜ ਲਈ ਕਹਿ ਰਹੇ ਨੇ। ਵੀਰੇ ਨੂੰ ਫੋਨ ਕਰਦੀ ਆ। ਵੀਰਾ ਕਿਉਂ ਨਹੀਂ ਫੋਨ ਚੱਕਦਾ? ਕੰਮ ਤੇ ਨਾ ਹੋਵੇ। ਚੱਕ ਲਿਆ।
ਹੈਲੋ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਕੀ ਹੋ ਗਿਆ?
ਵੀਰੇ, ਹੋਇਆ ਵੀ ਕੁਛ ਨਹੀਂ ਤੇ ਹੋ ਵੀ ਬਹੁਤ ਕੁਛ ਗਿਆ।
ਕੀ ਹੋ ਗਿਆ ਭੈਣੇ? ਤੂੰ ਰੋ ਨਾ, ਚੁੱਪ ਕਰ ਜਾ। ਕੀ ਹੋ ਗਿਆ?
ਵੀਰੇ, ਮੇਰੀ ਸੱਸ ਨਾ ਬਹੁਤ ਤੰਗ ਕਰਨ ਲੱਗ ਗਈ। ਪਤਾ ਨਹੀਂ ਉਹਨੂੰ ਇੱਕੋ ਲਖਤ ਕੀ ਹੋ ਗਿਆ। ਕਹਿੰਦੀ ਤੂੰ ਦਾਜ ਨਹੀਂ ਲੈ ਕੇ ਆਈ, ਮੇਰਾ ਮੁੰਡਾ ਸਰਕਾਰੀ ਨੌਕਰੀ ਤੇ ਸੀ। ਬਹੁਤ ਕੁਛ ਬੋਲਦੀ ਆ।
ਭੈਣੇ ਰੋ ਨਾ, ਕੋਈ ਗੱਲ ਨਹੀਂ, ਚੁੱਪ ਕਰ ਜਾ, ਕੋਈ ਗੱਲ ਨਹੀਂ। ਜੇ ਬੋਲਦੇ ਨੇ ਤੂੰ ਚੁੱਪ ਕਰ ਜਾ, ਤੂੰ ਸਿਆਣੀ ਬਣ, ਕੋਈ ਗੱਲ ਨਹੀਂ, ਬੋਲਦੇ ਹੁੰਦੇ ਨੇ ਵੱਡੇ।
ਵੀਰੇ, ਉਹ ਬੋਲਦੀ ਸੀ ਠੀਕ ਆ, ਪਰ ਹੁਣ ਤੇਰੇ ਭਾਜੀ ਵੀ ਬੋਲਣ ਲੱਗ ਗਏ। ਮੈਨੂੰ ਇਹ ਉਮੀਦ ਨਹੀਂ ਸੀਗੀ ਇਹਨਾਂ ਤੋਂ ਵੀ ਇਹ ਬੋਲਣਗੇ। ਇਹਨਾਂ ਨੇ ਤਾਂ ਕਦੇ ਮੈਨੂੰ ਓਏ ਤੋਂ ਬੇ ਨਹੀਂ ਕਹੀ ਸੀਗੀ। ਪਤਾ ਨਹੀਂ ਅਚਾਨਕ ਇਹਨਾਂ ਨੂੰ ਕੀ ਹੋ ਗਿਆ, ਦਾਜ ਦਾ ਕਿੱਥੋਂ ਉਹ ਹੋ ਗਿਆ ਇਹਨਾਂ ਨੂੰ। ਪਹਿਲਾਂ ਤਾਂ ਇਹਨਾਂ ਨੂੰ ਕੋਈ ਹੈ ਨਹੀਂ ਸੀਗਾ ਵੀ ਸਾਨੂੰ ਕੁਝ ਚਾਹੀਦਾ, ਅੱਜ ਤੱਕ ਬੇਬੇ ਨੇ ਵੀ ਨਹੀਂ ਕਦੇ ਕਿਹਾ ਸੀਗਾ। ਪਤਾ ਨਹੀਂ ਵੀਰੇ, ਜਦੋਂ ਦਾ ਹੁਣ ਤੂੰ ਆ ਕੇ ਗਿਆ ਨਾ, ਉਦੋਂ ਬਾਅਦ ਬੇਬੇ ਨੂੰ ਕੀ ਹੋਇਆ।
ਅੱਛਾ ਭੈਣੇ, ਰੋ ਨਾ, ਤੂੰ ਚੁੱਪ ਕਰ ਜਾ, ਕੋਈ ਗੱਲ ਨਹੀਂ, ਮੈਂ ਤੇਰੇ ਕੋਲ ਗੇੜਾ ਮਾਰ ਕੇ ਜਾਊਂਗਾ, ਮੈਂ ਉਹਨੂੰ ਸਮਝਾ ਕੇ ਜਾਊਂਗਾ। ਕੋਈ ਗੱਲ ਨਹੀਂ, ਤੂੰ ਰੋ ਨਾ, ਚੁੱਪ ਕਰ ਜਾ ਮੇਰੀ ਭੈਣ।
ਚਲ ਠੀਕ ਆ ਵੀਰੇ, ਆ ਜੀਂ। ਕਦੋਂ ਆਏਂਗਾ?
ਭੈਣੇ, ਇੱਕ ਦੋ ਦਿਨਾਂ ਚ ਗੇੜਾ ਮਾਰੂੰਗਾ ਮੈਂ, ਕੋਈ ਗੱਲ ਨਹੀਂ। ਇੱਧਰ ਮਾੜਾ ਜਿਹਾ ਕੰਮ ਤੋਂ ਫ੍ਰੀ ਹੋ ਕੇ ਨਾ, ਮੈਂ ਤੇਰੇ ਕੋਲ ਮਾਰ ਕੇ ਜਾਊਂਗਾ ਗੇੜਾ। ਭੈਣੇ, ਟੈਨਸ਼ਨ ਨਾ ਲੈ, ਰੋ ਨਾ ਮੇਰੀ ਭੈਣ, ਚੁੱਪ ਕਰ ਜਾ।
ਚੰਗਾ ਵੀਰੇ।
ਤੇਰੇ ਭਾਈ ਹੁੰਦੇ ਕਾਸੇ ਚੀਜ਼ ਦੀ ਟੈਨਸ਼ਨ ਨਾ ਲਿਆ ਕਰ।
ਠੀਕ ਆ ਵੀਰੇ, ਆ ਜੀਂ।
ਚੰਗਾ ਭੈਣੇ।
ਚੰਗਾ।
ਠੀਕ ਆ, ਓਕੇ।
ਵੀਰਾ ਕਹਿੰਦਾ ਮੈਂ ਆਊਂਗਾ।
ਲੈ ਮਾਂ, ਹਲੇ ਤੱਕ ਚਾਹ ਨਹੀਂ ਪੁੱਛੀ ਹੈਗੀ ਵੀ ਧਰ ਲਾਂ ਚਾਹ, ਨਾ ਧਰ ਲਾਂ।
ਇਹ ਕਿਉਂ ਪੁੱਛਦੀ ਹੈ ਚਾਹ? ਇਹਨੂੰ ਤਾਂ ਹੁਣ ਕੋਈ ਮਤਲਬ ਨਹੀਂ ਚਾਹਾਂ ਚੂਹਾਂ ਨਾਲ। ਇਹ ਤਾਂ ਆਪਣੇ ਘਰੇ ਆਉਣੀ ਸੀ, ਆ ਗਈ, ਬਸ ਇਹਨੇ ਪੈਰ ਆਪਦੇ ਲਾ ਲਏ। ਠੀਕ ਹੈ, ਚਾਹੇ ਆਪਾਂ ਹੁਣ ਭੁੱਖੇ ਰਹੀਏ, ਚਾਹੇ ਤਿਹਾਏ ਰਹੀਏ, ਇਹਨੂੰ ਕੋਈ ਡਿੱਕਾ ਨਹੀਂਗਾ।
ਲੈ ਆ ਗਈ ਮੈਂ।
ਮੰਮੀ, ਚਾਹ ਬਣੀ ਪਈ ਆ, ਲਿਆ ਦਾਂ ਤੁਹਾਨੂੰ?
ਉਹ ਬਸ, ਰੱਜੀ ਧਾਈ ਤੇਰੀ ਚਾਹ ਤੋਂ, ਤੂੰ ਹੀ ਡੱਫ ਲਾ, ਸਾਨੂੰ ਤੇਰੀ ਚਾਹ ਦੀ ਕੋਈ ਲੋੜ ਨਹੀਂ।
ਮੰਮੀ, ਐ ਕਿਉਂ ਬੋਲਦੇ ਹੋ? ਇਹੋ ਜਿਹਾ ਕੀ ਹੋ ਗਿਆ?
ਨਹੀਂ ਹੋਇਆ ਕੀ ਨਹੀਂ, ਬਥੇਰਾ ਕੁਛ ਹੋ ਗਿਆ। ਹਲੇ ਪੁੱਛਦੀ ਐ ਕਿ ਕੀ ਹੋ ਗਿਆ। ਐਂ ਕਰਦੀ ਐ ਜਿਵੇਂ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੁੰਦਾ ਤੈਨੂੰ।
ਭਾਬੀ, ਮੇਰੀ ਗੱਲ ਸੁਣ ਲੈ, ਆਪਦੇ ਭਰਾ ਨੂੰ ਫੋਨ ਕਰਕੇ ਕਹਿ ਦੇ ਸਾਨੂੰ ਮੋਟਰਸਾਈਕਲ ਚਾਹੀਦਾ।
ਦੀਦੀ, ਤੁਸੀਂ ਤਾਂ ਨਾ ਐਂ ਬੋਲੋ, ਮੰਮੀ ਹੁਣੀ ਤਾਂ ਐਂ ਬੋਲਦੇ ਸੀ। ਨਾਲੇ ਮੈਂ ਤੁਹਾਡੇ ਕਹਿਣ ਤੋਂ ਬਿਨਾਂ ਨਾ ਆਪਦੇ ਭਰਾ ਨੂੰ ਫੋਨ ਪਹਿਲਾਂ ਹੀ ਕਰਤਾ।
ਕਰਤਾ ਫੋਨ?
ਹਾਂ ਮੰਮੀ।
ਭਰਤੇ ਉਹਦੇ ਕੰਨ।
ਨਹੀਂ ਨਹੀਂ ਮੰਮੀ, ਮੈਂ ਤਾਂ ਬਸ ਉਹਨੂੰ ਇੰਨਾ ਹੀ ਕਿਹਾ ਵੀ ਤੁਸੀਂ ਦਾਜ ਮੰਗ ਰਹੇ ਹੋ, ਵੀ ਉਹ ਤੁਹਾਡੇ ਨਾਲ ਆ ਕੇ ਗੱਲ ਕਰੇ।
ਅੱਛਾ, ਉਹ ਕੀ ਗੱਲ ਕਰੂਗਾ ਸਾਡੇ ਨਾਲ? ਨਾਲੇ ਦਾਜ ਮੰਗਣਾ ਹੀ ਐ, ਤੁਸੀਂ ਕਿਹੜਾ ਪਹਿਲਾਂ ਬਾਹਲਾ ਦੇਤਾ ਸਾਨੂੰ?
ਦੀਦੀ, ਜਦੋਂ ਮੇਰਾ ਵਿਆਹ ਹੋਇਆ ਨਾ, ਉਦੋਂ ਤੁਹਾਡੇ ਨਾਲ ਸਾਰੀ ਗੱਲ ਖੁੱਲੀ ਸੀ ਵੀ ਸਾਡੇ ਕੋਲ ਕੱਲੀ ਕੁੜੀ ਦੇਣ ਨੂੰ ਆ। ਤੁਸੀਂ ਨੇ ਉਦੋਂ ਤਾਂ ਕਿਹਾ ਸੀ ਵੀ ਠੀਕ ਆ, ਸਾਨੂੰ ਕੱਲੀ ਕੁੜੀ ਓ ਚਾਹੀਦੀ ਆ, ਵੀ ਦਾਜ ਚਾਹੀਦਾ ਨਹੀਂ ਹੈਗਾ।
ਅਸੀਂ ਇਹੋ ਜਿਹੀ ਕੁੜੀ ਤੋਂ ਕੀ ਕਰਾਉਣਾ ਹੈ, ਜਿਹਨੂੰ ਪਤਾ ਵੀ ਨਹੀਂ ਲੱਗਦਾ ਵੀ ਕਦੋਂ ਰੋਟੀ ਪੁੱਛਣੀ ਹੈ, ਕਦੋਂ ਕੀ ਕਰਨਾ ਹੈ।
ਦੀਦੀ, ਸਾਰਾ ਦਿਨ ਤਾਂ ਪੁੱਛਦੀ ਆ, ਐ ਥੋੜੀ ਆ ਵੀ ਨਹੀਂ ਪੁੱਛਦੀ ਹੈਗੀ। ਤੁਸੀਂ ਤਾਂ ਹੁਣ ਐ ਕਰਨ ਲੱਗ ਗਏ, ਪਤਾ ਨਹੀਂ ਤੁਹਾਡੇ ਕਿਹਨੇ ਕੰਨ ਭਰਤੇ।
ਆ ਦੇਖ ਲੈ ਕਿੱਥੋਂ ਬੋਲਦੀ ਐ। ਸਾਡੇ ਕੰਨ ਕਿਹਨੇ ਭਰਨੇ ਸੀ? ਨਾ ਤੇਰੇ ਕੰਨ ਕਿਹਨੇ ਭਰੇ ਨੇ? ਕਿਵੇਂ ਚਬਰ ਚਬਰ ਬੋਲਦੀ ਐ, ਦੇਖ ਲੈ।
ਮਾਰ ਮਾਂ ਦੀ ਪੁੱਤ ਨੇ, ਇੱਧਰ ਫੜਾ ਮੈਨੂੰ, ਇੱਧਰ ਕਰ। ਸਾਰਾ ਦਿਨ ਬੋਲਦੀ ਐ।
ਮੇਰੀ ਗੱਲ ਸੁਣ, ਨਿਕਲ ਜਾ ਸਾਡੇ ਘਰੋਂ।
ਸਾਡੇ ਘਰੋਂ ਨਿਕਲ ਜਾ।
ਨਿਕਲ ਸਾਡੇ ਘਰੋਂ।
ਮੰਮੀ, ਮੈਂ ਨਹੀਂ ਜਾ ਸਕਦੀ ਘਰ ਛੱਡ ਕੇ। ਮੈਂ ਵੀਰਾ ਆਊਗਾ ਨਾ, ਉਹਦੇ ਨਾਲ ਗੱਲ ਕਰ ਲਿਓ। ਮੈਂ ਫੇਰ ਭਾਵੇਂ ਚਾਹੇ ਮੈਨੂੰ ਨਾਲ ਲੈ ਜਾਏ ਵੀਰਾ।
ਇੱਧਰ ਆ ਮਾਂ।
ਮੇਰੀ ਗੱਲ ਸੁਣ ਲੈ।
ਪੁੱਛਦੀ ਆ।
ਮੇਰੀ ਗੱਲ ਸੁਣ ਲੈ।
ਗੱਲ ਸੁਣ ਲੈ।
ਮੋਟਰਸਾਈਕਲ।
ਮੋਟਰਸਾਈਕਲ ਮੰਗਵਾ ਦੇ ਸਾਨੂੰ, ਨਹੀਂ ਤਾਂ ਤੇਰਾ ਮੂੰਹ ਦਾ ਤੋੜ ਦੂੰਗੀ ਮੈਂ।
ਸਮਝੀ?
ਮੰਮੀ, ਜਦੋਂ ਵੀਰਾ ਆਊਗਾ ਨਾ, ਤੁਸੀਂ ਉਹਦੇ ਨਾਲ ਗੱਲ ਕਰ ਲਿਓ।
ਨਹੀਂ, ਅਸੀਂ ਨਹੀਂ ਗੱਲ ਕਰਦੇ। ਆਪਦੇ ਵੀਰੇ ਨਾਲ ਗੱਲ ਤੂੰ ਕਰਨੀ ਐ, ਠੀਕ ਹੈ ਨਾ? ਨਾਲੇ ਮੇਰੀ ਗੱਲ ਸੁਣ ਲੈ, ਜੇ ਤੇਰੇ ਵੀਰੇ ਕੋਲ ਸਾਡਾ ਨਾਂ ਲੈਤਾ ਨਾ ਵੀ ਇਹ ਮੋਟਰਸਾਈਕਲ ਮੰਗਦੇ ਨੇ, ਦੇਖੀਂ ਸਹੀ ਤੇਰੇ ਨਾਲ ਕੀ ਬਣਦੀ ਐ। ਜਿਉਂਦੀ ਨੂੰ ਟੋਆ ਪੱਟ ਕੇ ਦੱਬ ਦਾਂਗੇ, ਸਮਝੀ?
ਆਪਦੀ ਜ਼ਬਾਨ ਨਾ ਬੰਦ ਰੱਖਿਆ ਕਰ, ਸਾਰਾ ਦਿਨ ਕੈਂਚੀ ਵਾਂਗੂ ਚਲਾਉਣੀ ਐ।
ਜ਼ਬਾਨ ਤਾਂ ਇਹਦੀ ਮਿੰਟ ਚ ਖਿੱਚ ਦੂੰ ਮੈਂ।
ਆ ਜਾ ਮਾਂ।
ਮੈਂ ਕਹਿੰਦੀ ਚੱਲ ਕਾਹਦੇ ਵਾਸਤੇ, ਕਾਹਦੇ ਵਾਸਤੇ? ਤੇਰੇ ਭਾਈ ਨੂੰ ਕਹਿ ਦੇ ਨਾਲੇ, ਠੀਕ ਹੈ ਨਾ?
ਹਾਂਜੀ ਮਾਸੀ ਜੀ, ਹੁਣ ਦੱਸੋ ਤੁਸੀਂ ਕੀ ਕਹਿੰਦੇ ਸੀਗੇ ਜੀ?
ਵੇ ਪੁੱਤ, ਅਸੀਂ ਤਾਂ ਕੀ ਕਹਿਣਾ, ਜੇ ਕਹਿਣਾ ਹੁੰਦਾ ਅਸੀਂ ਵਿਆਹ ਵੇਲੇ ਸਾਰਾ ਕੁਝ ਕਹਿ ਦਿੰਦੇ, ਪਰ ਤੈਨੂੰ ਪਤਾ ਹੀ ਆ, ਅੱਜ ਕੱਲ ਲੋਕਾਂ ਦੇ ਨਾ ਮੂੰਹ ਨਹੀਂ ਫੜੀਂਦੇ। ਆ ਮੇਰਾ ਮੁੰਡਾ ਜਦੋਂ ਡਿਊਟੀ ਜਾਂਦਾ ਹੈ, ਸਾਰੇ ਮੁੰਡੇ ਮਖੌਲ ਕਰਦੇ ਨੇ ਵੀ ਸਹੁਰੇ ਵਾਲਾ ਮੋਟਰਸਾਈਕਲ ਕਿੱਥੇ ਹੈ ਤੇਰਾ, ਸਹੁਰੇ ਵਾਲਾ ਮੋਟਰਸਾਈਕਲ ਕਿੱਥੇ ਹੈ? ਪੁੱਤ, ਜੇ ਕੋਈ ਕੱਲ ਨੂੰ ਗੱਲਬਾਤ ਹੋ ਗਈ ਨਾ ਮੇਰੇ ਪੁੱਤ ਨੂੰ, ਮੇਰੇ ਪੱਲੇ ਤਾਂ ਕੁਝ ਵੀ ਨਹੀਂ ਰਹਿਣਾ।
ਮਾਸੀ ਜੀ, ਇਹ ਗੱਲਾਂ ਤੁਹਾਡੇ ਨਾਲ ਵਿਆਹ ਤੋਂ ਪਹਿਲਾਂ ਹੀ ਕਰੀਆਂ ਸੀ ਵੀ ਅਸੀਂ ਦੋਨੇ ਭੈਣ ਭਾਈ ਆਂ, ਮੰਮੀ ਡੈਡੀ ਵਿਚਾਰੇ ਸਾਨੂੰ ਪਹਿਲਾਂ ਹੀ ਛੱਡ ਕੇ ਤੁਰ ਗਏ ਸੀਗੇ, ਠੀਕ ਆ। ਹੁਣ ਜਿਹੜਾ ਕਮਾਉਣਾ ਕੋਈ ਖਾਨਾ, ਠੀਕ ਹੈ ਨਾ, ਉਹਦੇ 'ਚ ਭੈਣ ਦਾ ਵਿਆਹ ਕਰਿਆ ਗਾ ਮੈਂ ਸਾਰਾ ਕੁਛ। ਤੇ ਤੁਹਾਨੂੰ ਵੀ ਪਤਾ ਮੈਂ ਹੁਣ ਕਿੱਥੋਂ ਕੀ ਕਰ ਸਕਦਾ, ਕੁਛ ਵੀ ਨਹੀਂ ਕਰ ਸਕਦਾ।
ਵੇ ਭਾਈ, ਉਹ ਤਾਂ ਗੱਲ ਤੇਰੀ ਮੈਂ ਮੰਨਦੀ ਆ, ਮੋਟਰਸਾਈਕਲ ਦੀ ਗੱਲ ਕਿੱਡੀ ਕੁ ਹੈ, ਤੈਥੋਂ ਕੋਈ ਅਸੀਂ ਜਹਾਜ਼ ਤਾਂ ਨਹੀਂ ਮੰਗਿਆ, ਸਿਰਫ ਮੋਟਰਸਾਈਕਲ ਹੀ ਮੰਗਿਆ। ਕੱਲ ਨੂੰ ਜੇ ਕੋਈ ਮੇਰੇ ਪੁੱਤ ਨੂੰ ਹੀਮ ਕੀਮ ਹੋ ਜਾਂਦੀ ਹੈ, ਲੋਕਾਂ ਦੇ ਤਾਨੇ ਮਿਹਣੇ ਸੁਣਨੇ ਕੀ ਸੌਖੇ ਹੈ? ਤੇ ਤੇਰੀ ਭੈਣ ਵਿਧਵਾ ਹੋ ਜੂਗੀ, ਫਿਰ ਬਾਰ ਚ ਬਿਠਾਉਣਾ ਸੌਖਾ ਤੈਨੂੰ?
ਨਹੀਂ, ਉਹ ਤਾਂ ਗੱਲ ਤੁਹਾਡੀ ਸਹੀ ਹੈ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਹੁਣ ਮੈਂ ਵੀ ਕਿੱਥੋਂ ਲੈ ਕੇ ਦੇ ਦਾਂ? ਆਪਾਂ ਮੇਰੇ ਸਿਰ ਪਹਿਲਾਂ ਹੀ ਕਰਜ਼ਾ ਗਾ ਚੜਿਆ ਹੋਇਆ, ਜਿਹੜਾ ਭੈਣ ਦੇ ਵਿਆਹ ਤੇ ਮਾੜਾ ਮੋਟਾ ਕਰਿਆ ਖਰਚਾ, ਉਦੋਂ ਪਹਿਲਾਂ ਵੀ ਡੈਡੀ ਦਾ ਵੀ ਚੜਿਆ ਹੋਇਆ ਗਾ ਜੀ।
ਚੱਲ ਐਡੀ ਤਾਂ ਕੋਈ ਗੱਲ ਨਹੀਂ ਹੈਗੀ, ਇੱਕ ਮੋਟਰਸਾਈਕਲ ਦੀ ਇਹ ਗੱਲ ਹੈਗੀ, ਕਿਹੜਾ ਕੋਈ ਲੰਮੀ ਚੌੜੀ ਗੱਲ ਹੈਗੀ ਵੀ ਕੋਈ ਲੰਬਾ ਚੌੜਾ ਕਹਿਤਾ ਜਾਂ ਕੋਈ ਹੋਰ ਚੀਜ਼ ਮੰਗ ਲਈ ਹੈ ਕੋਈ। ਜੇ ਤਾਂ ਕੋਈ ਹੋਰ ਕੋਈ ਗੱਲ ਹੁੰਦੀ ਫੇਰ ਤਾਂ ਕਹਿ ਵੀ ਦਿੰਦੇ, ਮੋਟਰਸਾਈਕਲ ਵਾਲੀ ਤਾਂ ਐਡੀ ਕੋਈ ਗੱਲ ਨਹੀਂ ਹੈਗੀ।
ਜੇ ਭਾਈ ਅਸੀਂ ਵਿਆਹ ਵੇਲੇ ਅੜ ਜਾਂਦੇ, ਵੀ ਸਾਨੂੰ ਤਾਂ ਗੱਡੀ ਦਿਓ, ਫਿਰ ਵੀ ਤੈਨੂੰ ਫਸੇ ਨੂੰ ਚੀਜ਼ ਦੇਣੀ ਪੈਂਦੀ ਨਾ। ਹੁਣ ਤਾਂ ਮੋਟਰਸਾਈਕਲ ਹੀ ਮੰਗਿਆ, ਤੇਥੋਂ ਅਸੀਂ ਕੁਝ ਜ਼ਿਆਦਾ ਹੀ ਨਹੀਂ ਮੰਗਿਆ।
ਨਹੀਂ, ਉਹ ਤਾਂ ਤੁਹਾਡੀ ਗੱਲ ਮਾਸੀ ਜੀ ਸਹਿਮਤ ਆ, ਜੇ ਤੁਸੀਂ ਮੈਨੂੰ ਆ ਗੱਲ ਪਹਿਲਾਂ ਹੀ ਕਹਿ ਜਾਂਦੇ ਫਿਰ ਮੈਂ ਕਰਦਾ ਹੀ ਨਾ।
ਵੀ ਭਾਈ ਮੇਰੀ ਗੱਲ ਸੁਣ ਲੈ, ਜੇ ਹੁਣ ਤੂੰ ਮੋਟਰਸਾਈਕਲ ਦੇ ਵੀ ਦੇਵੇਂਗਾ, ਇੱਜ਼ਤ ਤਾਂ ਤੇਰੀ ਬਣੂ, ਪਿੰਡ ਦੇ ਵਿੱਚ ਤੇਰੀ ਠੁੱਕ ਬਣਨੀ ਆ, ਠੀਕ ਹੈ ਨਾ?
ਠੀਕ ਹੈ ਕਿ ਨਹੀਂ?
ਮੋਟਰਸਾਈਕਲ ਤਾਂ ਅਸੀਂ ਆਪਦੇ ਘਰੋਂ ਵੀ ਲੈ ਲਾਂਗੇ, ਐਡੀ ਵੱਡੀ ਕੋਈ ਗੱਲ ਵੀ ਨਹੀਂ, ਪਰ ਇੱਜ਼ਤ ਤੁਹਾਡੀ ਬਣਨੀ ਆ।
ਮੇਰੀ ਗੱਲ ਸੁਣੋ ਮਾਸੀ ਜੀ, ਜੇ ਤਾਂ ਤੁਸੀਂ ਹੁਣ ਇਹੀ ਕੁਛ ਕਰਨਾ, ਠੀਕ ਆ, ਮੈਂ ਕਰ ਦੇਣੀ ਥਾਣੇ ਜਾ ਕੇ ਕੰਪਲੀਟ ਇੱਕ। ਹੁਣ ਤੁਸੀਂ ਦੇਖ ਲਓ ਵੀ ਕੀ ਕਰਨਾ, ਵੀ ਲੋਟ ਆਉਣਾ ਜਾਂ ਨਹੀਂ ਲੋਟ ਆਉਣਾ, ਹੁਣ ਮੈਨੂੰ ਦੱਸ ਦਿਓ ਹੁਣ ਤੁਸੀਂ।
ਚੱਲ ਪੁੱਤ ਮੇਰੀ ਗੱਲ ਸੁਣ ਲੈ, ਉੱਥੇ ਤੱਕ ਤਾਂ ਆਪਾਂ ਕਾਹਨੂੰ ਪਹੁੰਚਣਾ, ਕਿ ਸਾਰੀ ਉਮਰ ਦੀ ਆਪਣੀ ਰਿਸ਼ਤੇਦਾਰੀ ਹੈ, ਐ ਥੋੜਾ ਨਾ ਹੁਣ ਪੁਲਿਸਾਂ ਥਾਣਾ ਤੱਕ ਆਪਾਂ ਜਾਣਾ ਹੈਗਾ। ਜਿਵੇਂ ਪੁੱਤ ਤੈਨੂੰ ਠੀਕ ਲੱਗਦਾ ਉਵੇਂ ਕਰ ਲਾ।
ਚੱਲ ਚੱਲ, ਕੋਈ ਨਾ ਕੋਈ ਨਾ, ਸਾਰ ਲਾਂਗੇ ਅਸੀਂ ਮੋਟਰਸਾਈਕਲ ਵੀ ਨਾ। ਠੀਕ ਹੈ ਨਾ?
ਚਲੋ ਠੀਕ ਆ, ਫਿਰ ਮੈਂ ਚੱਲਦਾਗਾ, ਠੀਕ ਆ। ਚੱਲ ਭੈਣ ਤੂੰ ਧਿਆਨ ਰੱਖੀ, ਠੀਕ ਆ।
ਚੰਗਾ ਵੀਰੇ।
ਹੂੰ।
ਚੱਲ ਵੀਰੇ, ਮੈਂ ਤੈਨੂੰ ਛੱਡਿਆ ਨਹੀਂ ਗੇਟ ਤੱਕ।
ਹਾਂ, ਆ ਜਾਓ।
ਉਹ ਦੇਖ ਲੈ, ਦੇ ਗਿਆ ਧਮਕੀ ਕਿ ਮੈਂ ਥਾਣੇ ਰਪਟ ਕਰਦਾ।
ਕੋਈ ਨਾ ਕੋਈ ਨਾ।
ਇਹੋ ਜਿਹਾ ਭਾਈ ਹੁੰਦਾ ਗਾ।
ਕੋਈ ਨਾ ਕੋਈ ਨਾ, ਦੇਖਦਾ ਇਹਨਾਂ ਨੂੰ, ਵਗ ਜਾਂਦੇ ਮਾੜਾ ਜਿਹਾ, ਰਹੂਗੀ ਤਾਂ ਉਰੀ ਹੀ ਇਹ।
ਹਾਂ, ਇਹ ਨਹੀਂ ਸੋਚ,
ਹੈਂ, ਦੇਖਦੇ ਹਾਂ ਆਪਾਂ ਬਣਾ ਪੁੱਛਦੇ ਹਾਂ ਫਿਰ ਇਹਨੂੰ ਵੀ ਕਿਵੇਂ ਹੁੰਦਾ ਕਿਵੇਂ ਨਹੀਂ ਹੁੰਦਾ।
ਇੰਨੀਆਂ ਧਮਕੀਆਂ ਆਪਣੇ ਘਰੇ ਆ ਕੇ ਦੇ ਗਿਆ।
ਹਾਂ।
ਮੈਂ ਤਾਂ ਕਿਸੇ ਸਾਲ ਤੋਂ ਹੋਈ ਨਹੀਂ ਕਹਾ ਅੱਜ ਤੱਕ, ਇਹ ਆਹ ਗੱਲਾਂ ਕਰ ਗਿਆ ਆਪਣੇ ਮੂਹਰੇ। ਮੈਂ ਤਾਂ ਇਹ ਨਹੀਂ ਬੋਲੀ ਵੀ ਤੁਸੀਂ ਇੱਕੋ ਜਿਹੇ ਦੋਨੇ।
ਕੀ ਕਹਿਣਾ ਸੀ ਮਾਂ?
ਜੇ ਮੈਂ ਵੱਧ ਬੋਲ ਪਈ ਨਾ, ਇੱਥੇ ਤੁਸੀਂ ਜੱਫਮ ਜੱਫੀ ਹੋ ਜਾਂਦੇ। ਕਹਿਣਾ ਕੀ ਸੀ? ਕਹਿੰਦਾ ਮੈਂ ਥਾਣੇ ਰਪਟ ਕਰਦਾ।
ਫੜ ਲੈਂਦੇ ਗਲ ਤੋਂ ਪੂਰੀ।
ਨਹੀਂ, ਇਹਨਾਂ ਦੇ ਆਪਸ ਵਿੱਚ ਗਲ ਮੇ ਫੜੇ ਜਾਂਦੇ, ਮੈਂ ਤਾਂ ਇਹਨਾਂ ਦਾ ਫਾਇਦਾ ਕੀਤਾ ਹੈ। ਕੋਈ ਗੱਲ ਨਹੀਂ, ਜਿੱਥੇ ਜਾਂਦਾ ਜਾਣ ਦੇ, ਮੈਂ ਆਪੇ ਸਮਝੂ।
ਕੋਈ ਨਾ ਕੋਈ ਨਾ ਬੇਬੇ, ਇਹੀ ਗਿਆ ਹੈਗਾ, ਇਹਦੀ ਭੈਣ ਤਾਂ ਉਰੀ ਹੈਗੀ।
ਹਾਂ।
ਹੈ, ਆਪਾਂ ਉਹਨੂੰ ਪੁੱਛ ਲਾਂਗੇ, ਠੀਕ ਹੈ ਨਾ? ਕੋਈ ਗੱਲ ਨਹੀਂ।
ਨੱਕ 'ਚ ਦਮ ਕਰ ਰੱਖਿਆ ਨੇ ਜਿੱਦਾਂ।
ਜਿਹਦੇ ਵਾਲਾ ਕੰਡਾ ਤਾਂ ਨਾ ਕੱਢ ਹੀ ਦੇਊਂਗੀ।
ਕੀ ਕਰੀ ਜਾਨੀ ਆ ਮਾਂ?
ਚੁੱਪ ਕਰ ਜਾ, ਰੌਲਾ ਨਹੀਂ ਪਾਉਣਾ, ਤੇਰੇ ਵੀਰੇ ਨੂੰ ਮਾਰ ਬੁਲਾ ਲਾ।
ਵੀਰੇ ਬਈ।
ਹਾਂ ਹਾਂ, ਕੀ ਹੋ ਗਿਆ ਭਾਈ, ਕੀ ਹੋ ਗਿਆ?
ਰੌਲਾ ਨਾ ਪਾ।
ਹਾਂ।
ਅੱਜ ਨਾ ਬਾਹਰ ਚੋਂ ਰੂੜੀ ਚੱਕਣੀ ਹੈ।
ਬਾਹਰ ਚੋਂ ਰੂੜੀ ਚੱਕਣੀ ਹੈ?
ਹਾਂ, ਉਹ ਵੀ ਸਾਰੀ ਜ਼ਿੰਦਗੀ ਲਈ।
ਅੱਛਾ।
ਤਾਂ ਮੁੜ ਕੇ ਨਾ ਇਹ ਰੂੜੀ ਆਪਣੇ ਬਾਹਰ ਚ ਨਹੀਂ ਰਹੂਗੀ, ਸਦਾ ਲਈ ਮਿਟਾਉਣੀ ਆ, ਠੀਕ ਹੈ?
ਅੱਛਾ। ਚੱਲ ਠੀਕ ਹੈ ਬੇਬੇ।
ਮੰਨਦਾ ਮੇਰੀ ਸਕੀਮ ਨੂੰ?
ਚੱਲ ਠੀਕ ਹੈ।
ਕਾਹ ਚ ਪਾਇਆ ਵੈਸੇ ਕੁਛ? ਜ਼ਹਿਰ ਪਾਤੀ।
ਹਾਂ, ਚੁੱਪ ਕਰ ਜਾ, ਗੁਆਂਢੀ ਨੂੰ ਨਾ ਪਤਾ ਲੱਗ ਜੇ। ਆ ਚੁੱਪ, ਕੁਛ ਨਹੀਂ ਹੁੰਦਾ ਹੈ, ਨਹੀਂ ਉਹ ਤਾਂ ਅੰਦਰ ਬੈਠੀ ਆ ਕਮਰੇ 'ਚ। ਲੈ ਮੇਰੇ ਹੱਥੋਂ ਤਾਂ ਪੀਣੀ ਨਹੀਂ, ਤੂੰ ਉਹਨੂੰ ਕਹਿ ਦੇ, ਕਹਿ ਲੈ ਚੱਲ ਕੋਈ ਗੱਲ ਨਹੀਂ, ਘਬਰਾਹਟ ਜੀ ਨਾ ਕਰ, ਕਹਿ ਫਿਰ ਦੁੱਧ ਦੀ ਘੁੱਟ ਪੀ ਲੈ। ਚੰਗਾ ਚੱਲ।
ਚਰਨੋ, ਚਰਨੋ, ਠੀਕ ਹੈ?
ਹਾਂ ਜੀ, ਬਸ ਠੀਕ ਆ।
ਕੋਈ ਨਾ, ਮੈਂ ਕਹਿ ਤਾ ਮੰਮੀ ਨੂੰ, ਸਾਰਾ ਕੁਝ ਸਮਝਾਤਾ, ਠੀਕ ਹੈ ਨਾ? ਕੋਈ ਨਹੀਂ ਤੰਗ ਕਰਦਾ, ਆਪਾਂ ਨੂੰ ਕਾਸੇ ਚੀਜ਼ ਦੀ ਲੋੜ ਨਹੀਂ, ਤੂੰ ਹੈਗੀ ਐ, ਇਹੀ ਸਭ ਤੋਂ ਵੱਡੀ ਚੀਜ਼ ਹੈ।
ਉਹੀ ਤਾਂ ਮੈਂ ਕਹਿਣੀ ਆ ਜੀ, ਇੰਨੇ ਚਿਰ ਦੇ ਆਪਾਂ ਇਕੱਠੇ ਰਹਿ ਰਹੇ ਆ, ਇੱਕ ਸਾਲ ਹੋ ਗਿਆ ਆਪਣੇ ਵਿਆਹ ਨੂੰ ਹੈ, ਉਦੋਂ ਦਾ ਤੁਸੀਂ ਕਿਸੇ ਨੇ ਕਿਹਾ ਨਹੀਂ ਦਾਜ ਬਾਰੇ, ਹੁਣ ਕੀ ਹੋ ਗਿਆ ਇੱਕੋ ਲਖਤ?
ਚਲੋ ਕੋਈ ਨਾ, ਕਹਿ ਤਾ ਮੰਮੀ ਨੂੰ ਮੈਂ ਸਾਰਾ ਕੁਝ, ਮੰਮੀ ਕਹਿੰਦੀ ਠੀਕ ਹੈ, ਕਹਿੰਦੀ ਕੋਈ ਗੱਲ ਨਹੀਂ। ਲੈ ਮੈਂ ਤੇਰੇ ਲਈ ਸ਼ਹਿਰੋਂ ਜੂਸ ਲਿਆਇਆ ਸੀਗਾ, ਮੈਂ ਕਿਹਾ ਚੱਲ ਨਾਲੇ ਤੂੰ ਪੀ ਲੇਂਗੀ, ਠੀਕ ਹੋ ਜਾਏਗੀ।
ਤੁਸੀਂ ਪੀ ਲਿਆ ਜੀ?
ਹਾਂ ਹਾਂ, ਮੈਂ ਪੀ ਲਿਆ, ਤਾਂ ਹੀ ਮੈਂ ਫਿਰ ਤੇਰੇ ਵਾਸਤੇ ਤਾਂ ਹੀ ਲਿਆਇਆ, ਪਹਿਲਾਂ ਮੈਂ ਪੀਤਾ ਹੈਗਾ।
ਮੰਮੀ ਹੁਣੇ ਨੇ ਪੀ ਲਿਆ?
ਹਾਂ ਹਾਂ, ਸਾਰਿਆਂ ਨੇ ਪੀ ਲਿਆ, ਸਾਰਿਆਂ ਨੇ ਪੀ ਲਿਆ। ਲੈ।
ਅੱਛਾ। ਮੇਰੇ ਵਾਸਤੇ ਆ?
ਹਾਂ ਹਾਂ, ਪੀ ਲਿਆ। ਹਾਂ ਹਾਂ, ਤੇਰੇ ਵਾਸਤੇ ਲਿਆਇਆ, ਸ਼ਹਿਰੋਂ ਲਿਆਇਆ ਸਪੈਸ਼ਲ।
ਠੀਕ ਆ ਜੀ, ਮੈਂ ਪੀ ਲੈਂਦੀ।
ਨਾ, ਆਰਾਮ ਕਰ ਲੈ ਤੂੰ।